ਤਾਂ ਮੁਨਾਫਾ ਇਹਦੇ ਵਿੱਚ ਇਸ ਤਰ੍ਹਾਂ ਹੈ ਵੀ ਜੇ ਆਪਾਂ ਬਰੀਡਿੰਗ ਦਾ ਕੰਮ ਕਰੀਏ, ਸਿਰਫ ਬਰੀਡਿੰਗ ਦਾ, ਤੇ ਇਹਦੇ ਵਿੱਚ ਤੁਹਾਨੂੰ ਤਾਂ ਫਾਇਦਾ ਹੈ ਜੇ ਤੁਹਾਡਾ ਬੱਚਾ ਦੋ ਮਹੀਨੇ ਤੋਂ ਪਹਿਲਾਂ ਪਹਿਲਾਂ ਸੇਲ ਹੁੰਦਾ ਹੈ ਤਾਂ।
ਸਿਰਫ ਬਰੀਡਿੰਗ ਦਾ,
फिलहाल जो रेट है वो चार हज़ार से लेके पाँच हज़ार के बीच में है, दस किलो से लेके पंद्रह किलो के बच्चे का जी।
ਠੀਕ ਹੈ, ਯਾਨੀ ਕਿ
और वो मतलब कोई उसमें सेल करने में कोई परेशानी नहीं। ਜਿਹੜਾ ਸਾਡੇ ਕੋਲ ਜਾਨਵਰ ਤਿਆਰ ਹੁੰਦਾ ਹੈ, ਫੈਟਨਿੰਗ 'ਤੇ ਵੀ ਅਸੀਂ ਤਿਆਰ ਕਰਦੇ ਹਾਂ। ਸਾਡੇ ਕੋਲ ਮਤਲਬ ਅਸੀਂ ਪੂਰੀ ਇਹ ਕੋਸ਼ਿਸ਼ ਕਰੀਦੀ ਹੈ ਵੀ ਸਾਡੇ ਕੋਲ ਜਾਨਵਰ ਜਿਹੜਾ ਹੋਏ ਉਹ ਡੇਢ ਕੁਇੰਟਲ ਤੱਕ ਜਾਏ।
ਅੱਛਾ।
ਅਸੀਂ ਇੱਕ ਸੌ ਕਿਲੋ 'ਤੇ ਜਾ ਕੇ ਨਹੀਂ ਸੇਲ ਕਰਦੇ। ਜੇ ਤੁਹਾਡੇ ਕੋਲ ਮੈਨੇਜਮੈਂਟ ਤੁਹਾਡੀ ਸਹੀ ਹੈ ਤਾਂ ਫਿਰ ਤੁਸੀਂ ਫਿਰ Pig Farming ਦੇ ਵਿੱਚ ਕਦੇ ਵੀ ਫੇਲ ਨਹੀਂ ਹੋ ਸਕਦੇ। ਜੇ ਤੁਹਾਡੇ ਮੁਕੱਦਰ ਹੀ ਖਰਾਬ ਹੈ ਤਾਂ ਕੁਝ ਕਹਿ ਨਹੀਂ ਸਕਦੇ। ਅਦਰਵਾਈਜ਼ Pig Farming ਦੇ ਵਿੱਚ ਕੋਈ ਵੀ ਬੰਦਾ ਮਤਲਬ ਸਿਰਫ ਕੰਮ ਕਰਨੇ ਵਾਲਾ ਹੋਵੇ, ਉਹਨੂੰ ਮੈਨੇਜਮੈਂਟ ਦਾ ਪਤਾ ਹੋਵੇ ਕਿੱਦਾਂ ਮੈਂ ਕੰਮ ਤੋਰਨਾ ਹੈ। ਟੇਬਲ ਸਰ, ਇਹਦੇ ਵਿੱਚ ਸਭ ਤੋਂ ਪਹਿਲਾਂ ਤੁਸੀਂ ਆਪਣਾ ਫੀਡ ਦਾ ਮੈਨੇਜਮੈਂਟ ਪ੍ਰੋਪਰ ਰੱਖੋ, ਐਨੀਮਲ ਆਪਣੇ ਫਾਰਮ 'ਤੇ ਘੱਟ ਨਾ ਰੱਖੋ। ਸਾਡੇ ਕੋਲ ਕਈ ਬੰਦੇ ਆਉਂਦੇ, ਉਹ ਕਹਿੰਦੇ ਜੀ ਅਸੀਂ ਵੀਹ ਐਨੀਮਲਾਂ ਤੋਂ ਸ਼ੁਰੂ ਕਰਨਾ ਹੈ। ਉਸ ਤੋਂ ਬਾਅਦ ਜੇ ਤੁਸੀਂ ਵੀਹ ਐਨੀਮਲਾਂ ਤੋਂ ਸ਼ੁਰੂ ਕਰ ਰਹੇ ਹੈ, ਜਿੱਦਾਂ ਮੈਂ ਅਠਾਰਾਂ ਐਨੀਮਲਾਂ ਤੋਂ ਸ਼ੁਰੂ ਕੀਤਾ ਸੀਗਾ, ਉਸ ਤੋਂ ਬਾਅਦ ਮੈਂ ਗਰੋਥ ਫੜੀ ਹੈ, ਪਰ ਉਹਦੇ ਵਿੱਚ ਤੁਸੀਂ ਸਿਰਫ ਵੀਹ ਐਨੀਮਲਾਂ ਤੋਂ ਸਟਾਰਟ ਕਰਕੇ ਗਰੋਥ ਨਹੀਂ ਲੈ ਸਕਦੇ।
ਜੀ, ਹੂੰ,
ਉਹਦੇ ਵਿੱਚ ਫਿਰ ਤੁਹਾਨੂੰ ਪੈਸੇ ਔਰ ਐਡ ਕਰਨ ਪੈਣਗੇ। ਅਤੇ ਦੂਜੀ ਗੱਲ ਇਹ ਹੈ, ਤੁਸੀਂ ਆਪਣੇ ਫਾਰਮ ਦੇ ਉੱਤੇ ਕਿਸੇ ਵੀ ਅਨਨੋਨ ਬੰਦੇ ਨੂੰ ਐਂਟਰੀ ਨਾ ਦਿਓ।
ਐਂਟਰੀ ਨਾ ਦਿਓ,
ਜਿਹੜੇ ਬੰਦੇ ਨੇ ਕੁਛ ਲੈਣਾ ਨਹੀਂ ਹੈ, ਦੇਣਾ ਨਹੀਂ ਹੈ, ਉਹਨੂੰ ਫਾਰਮ 'ਤੇ ਨਾ ਆਉਣ ਦਿਓ।
ਠੀਕ ਹੈ,
ਦਵਾਈ ਬੂਟੀ ਦਾ ਪੂਰਾ ਧਿਆਨ ਰੱਖੋ, ਸਪਰੇਹਾਂ ਦਾ ਪੂਰਾ ਧਿਆਨ ਰੱਖੋ, ਮੱਖੀ ਮੱਛਰ ਦਾ, ਤਾਂ ਫਿਰ ਤੁਹਾ ਤੁਹਾਡੀ ਜਾਨ ਬਚੇ।
ਹੂੰ,
ਦੇਖੋ ਸਰ, ਮੇਰੇ ਫਾਰਮ 'ਤੇ ਕੁਆਟਰਲੀ ਦੇ ਹਿਸਾਬ ਨਾਲ ਮੈਂ ਚੱਲਦਾ ਹਾਂ, ਉਸੇ ਹਿਸਾਬ ਨਾਲ ਮੈਂ ਸਰਕਲ ਚਲਾਇਆ ਹੋਇਆ ਆਪਣਾ। ਅਤੇ ਸਾਲ ਦੇ ਵਿੱਚ ਅਸੀਂ ਮਤਲਬ ਲੱਖ ਰੁਪਏ ਮਹੀਨੇ ਦੀ ਮਤਲਬ ਅਸੀਂ ਐਵਰੇਜ ਕੱਢੀ ਹੈ, ਪੰਜਾਹ ਹਜ਼ਾਰ ਤੋਂ ਪੰਜਾਹ ਹਜ਼ਾਰ ਤੋਂ ਲੈ ਕੇ ਇੱਕ ਲੱਖ ਰੁਪਏ ਤੱਕ ਅਸੀਂ ਰੇਸ਼ੋ ਸਾਡਾ ਆਉਂਦਾ ਹੈ।
ਬਾਰਾਂ ਲੱਖ ਰੁਪਇਆ,
ਉਹਦੇ ਵਿੱਚ ਕਈ ਵਾਰੀ ਉੱਪਰ ਵੀ ਹੋ ਜਾਂਦਾ, ਨੀਚੇ ਵੀ ਹੋ ਜਾਂਦਾ, ਮਤਲਬ ਪੰਜਾਹ ਤੋਂ ਉੱਪਰ ਰਹਿੰਦਾ, ਲੱਖ ਦੇ ਵਿੱਚ ਰਹਿੰਦਾ।
ਠੀਕ ਹੈ, ਹੂੰ,
ਜਿੱਦਾਂ ਸਾਡੇ ਕੋਲ ਕੁਝ ਐਨੀਮਲ ਇੱਦਾਂ ਹੈ ਬਈ ਅਸੀਂ ਉਹ ਸੇਲ 'ਤੇ ਰੱਖੇ ਹੋਏ ਹੈ, ਉਹ ਸ਼ੈੱਡ ਸਾਡੇ ਕੋਲ ਮਤਲਬ ਪੋਰਸ਼ਨ ਬਣਾਏ ਹੋਏ ਆ ਅਲੱਗ ਅਲੱਗ, ਉਹ ਅਸੀਂ ਸੇਲ ਕਰਨ ਤੋਂ ਬਾਅਦ ਅਸੀਂ ਇਮੀਡੀਏਟਲੀ ਉਹਦੇ ਵਿੱਚ ਹੋਰ ਜਾਨਵਰ ਐਡ ਕਰ ਦਿੰਦੇ।
ਠੀਕ ਹੈ,
ਵੇਸਟ ਸਾਡੇ ਕੋਲ ਜੇ ਸਪੋਜ਼ ਕਰੋ ਵੀ ਅੱਜ ਆਈ ਹੈ, ਮੁੰਡਾ ਅੱਜ ਲੈ ਕੇ ਆਇਆ, ਤਾਂ ਉਹ ਅੱਜ ਸੇਮ ਡੇ ਹੀ ਕੰਜ਼ਿਊਮ ਹੋ ਜਾਏ, ਉਹ ਨੈਕਸਟ ਡੇ ਤੱਕ ਨਹੀਂ ਰੱਖੀ ਜਾਏਗੀ।
ਠੀਕ ਹੈ। ਤੇ ਇਹ ਤੁਹਾਡੇ ਕੋਲ ਸਰਕਲ ਚੱਲਦਾ ਰਹਿੰਦਾ ਹੈ, ਇਹ ਕਿਵੇਂ ਸਰਕਲ ਚਲਾਉਣੇ ਹੋ ਫਿਰ ਤੁਸੀਂ?
ਸਰਕਲ ਐਵਰੀ ਡੇ, ਇਹ ਐਵਰੀ ਡੇ ਚੱਲਦਾ ਜੀ। ਐਵਰੀ ਡੇ ਮੈਸਾਂ ਤੋਂ, ਹੋਟਲਾਂ 'ਚੋਂ ਵੇਸਟ ਆਉਂਦੀ ਹੈ, ਐਵਰੀ ਡੇ ਹੀ ਉਹ ਕੰਜ਼ਿਊਮ ਹੋ ਜਾਂਦੀ, ਨੈਕਸਟ ਡੇ ਵਾਸਤੇ ਕੁਝ ਨਹੀਂ ਰਹਿੰਦਾ।
ਵਪਾਰੀ ਆਪੇ ਆਉਂਦਾ ਹੈ ਜੀ, ਸਰਕਲ ਬਣਿਆ ਹੋਇਆ ਹੈ, ਸਾਨੂੰ ਕੋਈ ਦਿੱਕਤ ਨਹੀਂ ਹੈ ਸੇਲ ਕਰਨ 'ਚ ਵੀ ਅਤੇ ਪਰਚੇਸ ਕਰਦੇ ਹਾਂ ਤਾਂ ਹਰਿਆਣਾ, ਪੰਜਾਬ, ਰਾਜਸਥਾਨ ਮੈਂ ਆਪ ਸਾਰਾ ਘੁੰਮਿਆ ਮੈਂ।
ਹੂੰ ਠੀਕ ਹੈ,
ਬਿਮਾਰੀ ਦਾ ਰਿਸਕ ਫੈਕਟਰ ਜੀ ਇਹ ਤਾਂ ਹੈ ਜੇ ਤੁਸੀਂ ਬਹੁਤ ਪੁਰਾਣਾ ਵੇਸਟ ਖਿਲਾਉਂਦੇ ਆ ਜਾਨਵਰ ਨੂੰ, ਵੋਮਿਟਿੰਗ ਕਰੇਗਾ, ਲੂਜ਼ ਮੋਸ਼ਨ ਲੱਗੇਗਾ ਜਾਂ ਉਹਨੂੰ ਕੋਈ ਹੋਰ ਬਿਮਾਰੀ ਹੋਏਗੀ।
ਠੀਕ ਹੈ। ਹੂੰ
ਜੇ ਤੁਸੀਂ ਫਰੈਸ਼ ਤੌਰ 'ਤੇ ਉਹਨੂੰ ਖਿਲਾਉਂਦੇ ਹੈ ਅਤੇ ਵਿੱਚ ਵਿੱਚ ਨੂੰ ਅਸੀਂ ਫੀਡ ਵੀ ਪਾਈ ਦੀ ਹੈ, ਇੱਦਾਂ ਨਹੀਂ ਵੀ ਸਾਰਾ ਪ੍ਰੋਪਰ ਹੀ।
ਕਿੰਨਾ ਬੈਲੈਂਸ ਕਰਦੇ ਹੋ ਫੀਡ ਤੇ ਵੇਸਟ ਦਾ?
ਫੀਡ ਦਾ ਇਸ ਤਰ੍ਹਾਂ ਹੈ ਵੀ ਕਦੇ ਜਿਸ ਤਰ੍ਹਾਂ ਦੋ ਦੂਜੇ ਤੀਜੇ ਦਿਨ ਅਸੀਂ ਇੱਕ ਦਿਨ ਫੀਡ ਪਾਤੀ, ਉਹ ਦਿਨ ਵੇਸਟ ਨਹੀਂ ਪਾਉਂਦੇ, ਅਤੇ ਜਾਂ ਜਿਸ ਦਿਨ ਵੇਸਟ ਘੱਟ ਹੋਏ ਉਸ ਦਿਨ ਅਸੀਂ ਫੀਡ ਪਾ ਕੇ ਮੈਨੇਜ ਕਰ ਲਈਦਾ, ਕਿਉਂਕਿ ਜਾਨਵਰ ਦਾ ਪੇਟ ਤਾਂ ਭਰਨਾ ਹੀ ਹੈ।
ਠੀਕ ਹੈ, ਠੀਕ ਹੈ। ਹੂੰ ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Rozana Spokesman ਟੀਵੀ ਤੇ ਮੈਂ ਹਾਂ ਸੁਰਖਾਬ। ਦੋਸਤੋ, ਬੀਤੇ ਦਿਨੀ ਪਿਗ ਫਾਰਮ ਤੇ ਯਾਨੀ ਕਿ ਸੂਰ ਪਾਲਣ ਤੇ ਇੱਕ ਇੰਟਰਵਿਊ ਕੀਤਾ, ਉਹਦੇ ਵਿੱਚ ਤਜਰਬਾ ਉਸ ਫਾਰਮਰ ਨੇ ਸਾਡੇ ਨਾਲ ਸਾਂਝਾ ਕੀਤਾ ਕਿ ਕਿੰਨਾ ਕਿੰਨਾ ਉਹਨਾਂ ਨੂੰ ਹੁਣ ਤੱਕ ਘਾਟਾ ਪਿਆ ਜਾਂ ਜਿਹੜੀਆਂ ਚੀਜ਼ਾਂ ਨੇ ਉਹ ਬਿਹਤਰ ਚੀਜ਼ਾਂ ਕਿਵੇਂ ਹੋ ਸਕਦੀਆਂ ਨੇ, ਇਹ ਸਹਾਇਕ ਧੰਦਾ ਆਰਥਿਕਤਾ ਨੂੰ ਕਿਵੇਂ ਵਧਾ ਸਕਦਾ ਆ। ਪਰ ਉਹਦੇ ਵਿੱਚ ਬਹੁਤ ਸਾਰੇ ਸਵਾਲ ਨਿਕਲ ਕੇ ਬਾਅਦ ਚ ਸਾਹਮਣੇ ਆ, ਜਿਹੜੇ ਆਮ ਕਿਸਾਨਾਂ ਦੇ ਸਵਾਲ ਸੀ ਜਾਂ ਜਿਹੜੇ ਲੋਕ ਇਹ ਫਾਰਮ ਪਹਿਲਾਂ ਚਲਾਉਂਦੇ ਸੀ ਜਾਂ ਜਿਨ੍ਹਾਂ ਨੇ ਕੁਝ ਆਲੇ ਦੁਆਲੇ ਤੋਂ ਗੱਲਾਂ ਸੁਣੀਆਂ ਸੀ, ਉਹ ਸਵਾਲ ਜਿਹੜੇ ਬੜੇ ਅਹਿਮ ਸੀ। ਅਸੀਂ ਉਹ ਸਵਾਲਾਂ ਨੂੰ ਹੀ ਮੱਦੇਨਜ਼ਰ ਰੱਖਦੇ ਹੋਏ ਜਿਹੜੀ ਇੰਟਰਵਿਊ ਕਰਨ ਜਾ ਰਹੇ ਆ, ਉਹ ਇੱਕ ਬਹੁਤ ਤਜਰਬੇਕਾਰ ਜਿਹੜੇ ਪਿਗ ਫਾਰਮ ਜਿਹੜੀ ਕਰ ਰਹੇ ਨੇ ਪਿਛਲੇ ਦਸ ਸਾਲਾਂ ਤੋਂ ਤਕਰੀਬਨ ਉਹ ਇਹ ਫਾਰਮ ਚਲਾ ਰਹੇ ਨੇ, ਉਹਨਾਂ ਦੇ ਨਾਲ ਅਸੀਂ ਅੱਜ ਜੁੜੇ ਹਾਂ। ਸੰਦੀਪ ਚਾਵੜੀਆ ਜੀ ਮੇਰੇ ਨਾਲ ਨੇ। ਅਸੀਂ ਖਰੜ ਤੋਂ ਬਜਹੇੜੀ ਪਿੰਡ ਤਕਰੀਬਨ ਦਸ ਕਿਲੋਮੀਟਰ ਦਾ ਫਾਸਲਾ ਆ, ਉਸ ਪਿੰਡ ਦੇ ਵਿੱਚ ਬੈਠੇ ਆ। ਉੱਥੇ ਇਹਨਾਂ ਦਾ ਇਸ਼ਾਂਤ ਜਿਹੜਾ ਪਿਗ ਫਾਰਮ ਉਹਨਾਂ ਦਾ ਹੈ ਤੇ ਉਹ ਮੇਰੇ ਨਾਲ ਨੇ, ਉਹਨਾਂ ਤੋਂ ਜਾਣਕਾਰੀ ਲਵਾਂਗੇ। ਇਹਨਾਂ ਸਵਾਲਾਂ ਬਾਰੇ ਵੀ ਅਸੀਂ ਜ਼ਰੂਰ ਪੁੱਛਾਂਗੇ ਕਿ ਬਹੁਤ ਸਾਰੇ ਸਵਾਲ ਜਿਹੜੇ ਕਿ ਇਹ ਆਏ ਕਿ ਫਾਰਮ ਦਾ ਰੇਟ ਜਿਹੜਾ ਕਿ ਬੱਚੇ ਦਾ ਰੇਟ ਨਹੀਂ ਮਿਲਦਾ, ਫਾਰਮ ਬਹੁਤ ਸਾਰੇ ਕਿਸਾਨ ਜਿਹੜਾ ਕਿ ਉਹ ਫੇਲ ਹੋ ਗਏ, ਉਹ ਕੀ ਕਾਰਨ ਨੇ, ਤੇ ਸਭ ਤੋਂ ਵੱਡਾ ਸਵਾਲ ਕਿ ਫੀਡ ਤੇ ਜਿਹੜਾ ਵੇਸਟ ਪ੍ਰੋਡਕਟ ਹੈ ਇਹਨਾਂ ਦੇ ਵਿੱਚ ਕਿਸ ਤਰੀਕੇ ਦੀ ਰੇਸ਼ੋ ਦੇ ਨਾਲ ਜਿਹੜਾ ਕਿ ਆ ਪਿਗ ਫਾਰਮ ਜਿਹੜਾ ਕਿ ਚਲਾਇਆ ਜਾ ਸਕਦਾ ਹੈ। ਸੰਦੀਪ ਜੀ, ਸਵਾਗਤ ਹੈ ਸਪੋਕਸਮੈਨ ਟੀਵੀ ਤੇ।
ਸਤਿ ਸ਼੍ਰੀ ਅਕਾਲ।
ਸੰਦੀਪ ਜੀ, ਦਸ ਕੁ ਸਾਲ ਤੁਹਾਨੂੰ ਹੋ ਗਏ ਕੰਮ ਕਰਦਿਆਂ ਨੂੰ।
ਹਾਂਜੀ,
ਦਸ ਸਾਲ ਜਦੋਂ ਪਹਿਲਾਂ ਸ਼ੁਰੂ ਕੀਤਾ ਸੀ ਤਾਂ ਕਿਵੇਂ ਸਟਾਰਟ ਕੀਤਾ ਸੀ, ਆਪਦੀ ਜਰਨੀ ਜ਼ਰੂਰ ਦੱਸਿਓ।
ਸਟਾਰਟ ਸਰ ਇੱਦਾਂ ਕੀਤਾ ਸੀਗਾ, ਇਹ ਫਾਰਮਿੰਗ ਪਹਿਲਾਂ ਮੇਰੇ ਜੀਜਾ ਜੀ ਚਲਾਉਂਦੇ ਸੀਗੇ ਅਤੇ ਉਹਨਾਂ ਦੇ ਕੋਲ ਅਸੀਂ ਆ ਆਉਂਦੇ ਜਾਂਦੇ ਸੀਗੇ, ਅਤੇ ਉਹ ਤੋਂ ਬਾਅਦ ਸਾਨੂੰ ਉੱਥੋਂ ਮਤਲਬ ਇੱਕ ਮੋਟੀਵੇਸ਼ਨ ਮਿਲੀ ਵੀ ਹਾਂ ਵੀ ਅਸੀਂ ਵੀ ਇਹ ਕੰਮ ਸ਼ੁਰੂ ਕਰਨਾ ਹੈ।
ਠੀਕ ਹੈ। ਹੂੰ
ਅਤੇ ਉਸ ਤੋਂ ਬਾਅਦ ਅਸੀਂ ਇੱਕ ਫਾਰਮ ਲਿੱਤਾ ਰੈਂਟ 'ਤੇ, ਉਹ ਅਸੀਂ ਚਾਰ ਸਾਲ ਚਲਾਇਆ ਜੀ।
ਠੀਕ ਹੈ।
ਚਾਰ ਸਾਲ ਤੋਂ ਬਾਅਦ ਅਸੀਂ ਅਠਾਰਾਂ ਐਨੀਮਲ ਤੋਂ ਸਟਾਰਟ ਕੀਤਾ ਸੀਗਾ।
ਨਹੀਂ, ਰੈਂਟ ਤੇ ਮਤਲਬ ਕਿਵੇਂ ਚੱਲਦਾ ਹੋਇਆ ਫਾਰਮ ਹੀ ਲੈ ਲਿਆ?
ਨਹੀਂ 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 ਰੈਂਟ 'ਤੇ ਸਿਰਫ ਜੀ ਸ਼ੈੱਡ ਲਿੱਤਾ ਸੀ।
ਬਿਲਡਿੰਗ ਲਈ ਸੀ ਜਿਹੜੀ?
ਜੀ, ਬਿਲਡਿੰਗ ਲਿੱਤੀ ਸੀਗੀ, ਉਹਦੇ ਵਿੱਚ ਅਠਾਰਾਂ ਐਨੀਮਲ ਤੋਂ ਮੈਂ ਸ਼ੁਰੂ ਕੀਤਾ ਸੀਗਾ।
ਠੀਕ ਹੈ। ਬੱਚੇ ਸੀ ਜਾਂ?
ਨਹੀਂ, ਪੈਂਤੀ ਕੇ ਜੀ weight ਸੀਗਾ ਜੀ, ਉਹਨਾਂ ਤੋਂ ਅਸੀਂ ਸਟਾਰਟ ਕੀਤਾ ਸੀਗਾ।
ਠੀਕ ਹੈ।
ਉਸ ਤੋਂ ਬਾਅਦ ਅਸੀਂ ਮਤਲਬ ਉਹਨੂੰ ਡਿਵੈਲਪ ਕੀਤਾ, ਹੌਲੀ ਹੌਲੀ ਸੇਲ ਪਰਚੇਜ਼ ਕੀਤਾ ਅਤੇ ਬਰੀਡਿੰਗ ਕਰਾਈ, ਫੈਟਨਿੰਗ ਕੀਤੀ ਅਤੇ ਉਸ ਉਹਦੇ ਬਾਅਦ ਅਸੀਂ ਚਾਰ ਸਾਲ ਬਾਅਦ ਹੁਣ ਅਸੀਂ ਇੱਥੇ ਸਟੈਂਡ ਹੋਏ
ਹੂੰ ਮਤਲਬ ਤੁਸੀਂ ਉਸ ਤੋਂ ਬਾਅਦ ਚਾਰ ਸਾਲਾਂ ਤੋਂ ਬਾਅਦ ਜੇ ਦਸ ਸਾਲ ਦਾ ਪੂਰਾ ਇੱਕ ਅਸੀਂ ਤੁਹਾਡਾ ਜਰਨੀ ਦੇਖੀ, ਤੁਹਾਡਾ ਸਫ਼ਰ ਦੇਖੀਏ, ਤਾਂ ਚਾਰ ਸਾਲਾਂ ਤੋਂ ਬਾਅਦ ਤੁਸੀਂ ਆਪਦੇ ਇੱਕ ਫਾਰਮ ਤੇ ਸ਼ਿਫਟ ਹੁੰਦੇ ਹੋ।
ਜੀ। ਹਾਂਜੀ ਹਾਂਜੀ
ਇਹ ਇਹ ਜਗ੍ਹਾ ਤੁਹਾਡੀ ਸਾਰੀ ਆਪਦੀ ਹੁਣ?
ਹਾਂਜੀ, ਆਪਣੀ ਆਪ ਦੀ ਹੈ ਜੀ।
ਹੁਣ ਹੁਣ ਅਠਾਰਾਂ ਤੋਂ ਸ਼ੁਰੂ ਕਰਕੇ ਹੁਣ ਸਫ਼ਰ ਜਿਹੜਾ ਆ ਗਿਆ, ਕਿੰਨੇ ਜਾਨਵਰ ਨੇ ਤੁਹਾਡੇ ਕੋਲ?
ਹੁਣ ਐਨੀਮਲ ਜੀ ਸਾਡੇ ਕੋਲ ਡੇਢ ਸੌ ਤੋਂ ਲੈ ਕੇ ਢਾਈ ਸੌ ਐਨੀਮਲ ਫਾਰਮ ਦੇ ਉੱਤੇ ਮਤਲਬ ਹਮੇਸ਼ਾ ਰਹਿੰਦਾ ਹੀ ਹੈ।
ਅੱਛਾ, ਵਾਈਟ ਲਾਰਜ ਤੇ ਹੀ ਕੰਮ ਕਰਦੇ ਹੋ?
ਲਾਰਜ ਵਾਈਟ ਤੋਂ ਇਲਾਵਾ ਜੀ ਆਪਣੇ ਕੋਲ ਕ੍ਰਾਸ ਬਰੀਡ ਮਿਲੇਗੀ। ਇੱਕ ਤਾਂ ਲੈਂਡ ਰੇਸ ਦੇ ਨਾਲ ਲਾਰਜ ਵਾਈਟ ਹੋਏਗਾ, ਇੱਕ ਲਾਰਜ ਵਾਈਟ ਦੇ ਨਾਲ ਆਪਣਾ ਡਿਊਰੋਕ ਹੋਏਗਾ।
ਠੀਕ ਠੀਕ ਹੈ। ਓਕੇ,
ਅਸੀਂ ਕ੍ਰਾਸ ਬਰੀਡ 'ਤੇ ਜ਼ਿਆਦਾ ਕੰਮ ਕਰੀਦਾ, ਉਹਦੇ ਵਿੱਚ ਆਪਾਂ ਨੂੰ ਰਿਜ਼ਲਟ ਵੀ ਬੈਟਰ ਮਿਲਦੇ ਆ।
ਠੀਕ ਹੈ ਠੀਕ ਹੈ। ਬੱਚਾ ਬੱਚੇ ਤੇ ਕੰਮ ਕਰਨਾ ਤੇ ਫੈਟਨਿੰਗ ਤੋਂ ਬਾਅਦ ਕੁਆਂਟਲ ਤੋਂ ਵੱਧ ਕਰਕੇ ਜਿਹੜਾ ਜਾਨਵਰ ਤੇ ਕੰਮ ਕਰਨਾ, ਦੋਵਾਂ 'ਚ ਅੰਤਰ ਦੱਸਿਓ, ਜ਼ਿਆਦਾ ਮੁਨਾਫਾ ਕਿੱਥੇ ਮਿਲਦਾ ਆ?
ਹਾਂਜੀ ਹਾਂਜੀ। ਸਰ, ਮੁਨਾਫਾ ਇਹਦੇ ਵਿੱਚ ਇਸ ਤਰ੍ਹਾਂ ਹੈ ਵੀ ਜੇ ਆਪਾਂ ਬਰੀਡਿੰਗ ਦਾ ਕੰਮ ਕਰੀਏ, ਸਿਰਫ ਬਰੀਡਿੰਗ ਦਾ, ਤੇ ਇਹਦੇ ਵਿੱਚ ਤੁਹਾਨੂੰ ਤਾਂ ਫਾਇਦਾ ਹੈ ਜੇ ਤੁਹਾਡਾ ਬੱਚਾ ਦੋ ਮਹੀਨੇ ਤੋਂ ਪਹਿਲਾਂ ਪਹਿਲਾਂ ਸੇਲ ਹੁੰਦਾ ਹੈ ਤਾਂ।
ਸਿਰਫ ਬਰੀਡਿੰਗ ਦਾ। ਦੋ ਮਹੀਨੇ ਤੋਂ ਪਹਿਲਾਂ, ਯਾਨੀ ਕਿ ਦਸ ਕਿਲੋ ਦਾ ਜਿਹੜੀ ਐਵਰੇਜ ਰਹਿੰਦੀ ਹੈ, ਉਹਦਾ ਸੇਲ ਹੋ ਜਾਂਦਾ।
तकरीबन बीस किलो से नीचे नीचे अगर वो सेल हो जाता है तो ठीक है।
ਠੀਕ ਹੈ ਠੀਕ ਹੈ।
अदरवाइज़ अगर आपका जैसे जैसे बच्चा बढ़ेगा वो फीड वो ज़्यादा कंज्यूम करेगा और वेट फिर वो कम देता है।
ਹੂੰ ਅੱਛਾ, ਦਸ ਕਿਲੋ ਦਾ ਮੈਂ ਐਵਰੇਜ ਲਾਵਾਂ ਹਨਾ, ਉਹ ਬੱਚਾ ਜਿਹੜਾ ਤੁਸੀਂ ਵੀ ਬੱਚਾ ਹੀ ਕਹਿੰਦੇ ਹੋ ਉਹਨੂੰ, ਉਹ ਕਿੰਨੇ ਰੁਪਏ ਚ ਵਿਕ ਰਿਹਾ?
हाँ जी हाँ जी हाँ जी।
ਕਿਉਂਕਿ ਮੈਨੂੰ ਜਿਹੜੀ ਨੌਲੇਜ ਬਾਅਦ ਵਿੱਚ ਮਿਲੀ, ਉਹ ਮਿਲੀ ਕਿ ਪੰਦਰਾਂ ਸੌ ਰੁਪਏ ਤੋਂ ਵੱਧ ਕੋਈ ਬੱਚੇ ਦਾ ਰੇਟ ਨਹੀਂ ਦੇ ਰਿਹਾ।
नहीं सर, ऐसा नहीं है। दस साल पहले भी पंद्रह सौ का रेट नहीं था। अब फ़िलहाल जो रेट है वो चार हज़ार से लेके पाँच हज़ार के बीच में है, दस किलो से लेके पंद्रह किलो के बच्चे का जी।
ਠੀਕ ਹੈ, ਯਾਨੀ ਕਿ
और वो मतलब कोई उसमें सेल करने में कोई परेशानी नहीं।
ਅੱਛਾ, ਉਹ ਫਿਰ ਖਰਚਾ ਕਿੰਨਾ ਆਉਂਦਾ ਦਸ ਸਾਲ ਦੇ ਬੱਚੇ ਤੇ ਪੰਦਰਾਂ ਸਾਲ ਦੇ ਬੱਚੇ ਤੇ, ਜਿਹਨੂੰ ਚਾਰ ਤੋਂ ਪੰਜ ਹਜ਼ਾਰ ਰੁਪਏ ਰੇਟ ਮਿਲ ਰਿਹਾ ਆ, ਉੱਤੇ ਫੀਡ ਦਾ ਖਰਚਾ ਕਿੰਨਾ ਆ ਜਾਂਦਾ ਹੈ ਤਾਂ ਕਿੰਨੇ ਚਿਰ ਦੇ ਵਿੱਚ ਇੰਨਾ weight ਗੇਨ ਹੋ ਜਾਂਦਾ?
feed का खर्चा तो सर ऐसा है कि बच्चा पंद्रह दिन बाद फीड खानी शुरू कर देता है, थोड़ी बहुत, वो कुछ ग्राम ही फीड खाता है।
ਠੀਕ ਹੈ। ਅੱਛਾ,
मतलब आप उसको ये लगा लो कि जब आप उसको पंद्रह के जी कर दोगे तब भी वो सौ ग्राम से ऊपर फीड नहीं खाएगा।
ਠੀਕ ਹੈ।
एक टाइम की सौ ग्राम फीड खा के आराम से अपना आराम करेगा।
ਅੱਛਾ, ਜਦੋਂ ਫੈਟਨਿੰਗ ਤੇ ਆ ਜਾਂਦੇ ਹੋ ਤੁਸੀਂ ਫਿਰ ਉਹ
फिर फिर वो ज़्यादा वो ज़्यादा बढ़ जाता है।
ਫਿਰ ਤੁਸੀਂ ਉਹਨੂੰ ਜਿਹੜਾ ਕਿ ਵੇਸਟ ਤੇ ਲੈ ਆਉਣ।
ਵੇਸਟ ਵੇਸਟ ਤੇ ਕਨਵਰਟ ਕਰ ਦਿੰਦੇ ਹਾਂ ਅਸੀਂ। ਪੰਜਾਹ ਕੇ ਜੀ ਤੱਕ ਫੀਡ ਪਾਈ ਦੀ ਹੈ, ਉਸ ਤੋਂ ਬਾਅਦ ਅਸੀਂ ਵੇਸਟ ਪਾਈ।
ਅੱਛਾ, ਪੰਜਾਹ ਕਿਲੋ ਤੱਕ weight ਰਹਿੰਦਾ ਹੈ ਤਾਂ ਫੀਡ ਪਾਉਣੇ ਹੋ, ਕਿੰਨੀ ਫੀਡ ਪਾਉਣੇ ਹੋ?
ਹਾਂਜੀ। फीड सर कभी मेजरमेंट नहीं किया, मतलब नॉर्मली तो डेढ़ किलो के आसपास पचास किलो का एनिमल आराम से।
ਕਹਿੰਦੇ ਨੇ ਵੀ ਜਾਨਵਰ ਖਾਂਦਾ ਹੀ ਬਹੁਤ ਹੈ ਤਾਂ।
नहीं, ऐसा नहीं है।
ये एक क्योंकि फीड जब अंदर जाएगी, पानी पिएगा जानवर, ऑटोमेटिकली ही वो अंदर अपने जितनी उसकी उस हिसाब से वो अपना कर।
ਹੂੰ ਹੂੰ ਅੱਛਾ, ਸਿੱਧਾ ਸਿੱਧਾ ਜਿਹਾ ਇੱਕ ਸਵਾਲ ਹੈ ਜੀ, ਕਹਿੰਦੇ ਕਿਸੇ ਨੇ ਸਾਲ 'ਚ ਕੀਤਾ, ਸਾਲ 'ਚ ਫੇਲ ਹੋ ਗਿਆ, ਕਿਸੇ ਨੇ ਪੰਜ ਸਾਲ ਲਾ ਕੇ ਛੱਡਤਾ।
हाँ
ਵੀ ਪਿਗ ਫਾਰਮ ਦਾ ਇੱਕ ਵਾਰ ਬਹੁਤ ਵੱਡਾ ਬੂਮ ਪੰਜਾਬ ਜਾਂ ਹਰਿਆਣਾ ਦੇ ਵਿੱਚ ਆਇਆ, ਬਹੁਤ ਫਾਰਮ ਖੁੱਲੇ ਵੀ, ਜਿਵੇਂ ਉਹ ਫਾਰਮ ਖੁੱਲੇ ਤੇ ਉਸ ਤੋਂ ਬਾਅਦ ਦੋ ਸਾਲਾਂ ਦੇ ਬਾਅਦ ਤਾਲੇ ਲੱਗਣੇ ਬੜੀ ਛੇਤੀ ਸ਼ੁਰੂ ਹੋਏ, ਉਹ ਕਾਰਨ ਕੀ ਹੈ?
जी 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 ਜੀ। ਜੀ। ਕਾਰਨ ਸਰ ਇੱਕੋ ਹੀ ਕਾਰਨ ਹੈ, ਮਿਸਗਾਈਡ।
ਠੀਕ ਹੈ,
ਇਹ ਪੁਰਾਣੇ ਫਾਰਮਰਸ ਨੇ ਨਏ ਫਾਰਮਰਸ ਨੂੰ ਮਿਸਗਾਈਡ ਕੀਤਾ।
ਕਿਵੇਂ?
ਕਿਵੇਂ? ਮੈਂ ਇਹ ਗੱਲ ਤੁਹਾਨੂੰ ਕਲੀਅਰ ਕਰ ਦਿੰਦਾ ਬਈ ਜਿਸ ਤਰ੍ਹਾਂ ਮੇਰੇ ਕੋਲ ਤੁਸੀਂ ਆਏ ਹੈ, ਮੇਰੇ ਕੋਲ ਸਪੋਜ਼ ਕਰੋ ਵੀ ਹੰਡਰਡ ਪਿਗਲੇਟ ਹੈ, ਉਹ ਦਸ ਕੇ ਜੀ weight ਦੇ ਹੈ।
ਠੀਕ ਹੈ, ਠੀਕ ਹੈ,
ਮੇਰੇ ਕੋਲ ਕੋਈ ਆ ਗਿਆ ਲੈਣ ਵਾਸਤੇ ਜਾਂ ਕੋਈ ਪੁੱਛਣ ਵਾਸਤੇ ਬਈ ਕੀ ਰੇਟ ਹੈ ਇਹਦਾ, ਮੈਂ ਉਹਨਾਂ ਨੂੰ ਕਹਿਣਾ ਜੀ ਮੇਰੇ ਇਹ ਕੋਲ ਸੌ ਪਿਗਲੇਟ ਹੈ, ਇਹ ਮੇਰੇ ਕੋਲ ਤੁਸੀਂ ਲੈ ਜਾਓ ਪੰਜ ਲੱਖ ਰੁਪਏ 'ਚ, ਪੰਜ ਹਜ਼ਾਰ ਰੁਪਏ 'ਚ ਇੱਕ ਬੱਚਾ।
ਹੂੰ ਠੀਕ ਹੈ,
ਠੀਕ ਹੈ ਜੀ। ਉਸ ਤੋਂ ਬਾਅਦ ਮੈਂ ਤੁਹਾਨੂੰ ਇਹ ਨਹੀਂ ਦੱਸਿਆ, ਉਹਨਾਂ ਨੇ ਮੈਨੂੰ ਪੁੱਛਣਾ ਵੀ ਫਾਰਮਿੰਗ ਤਾਂ ਬਹੁਤ ਵਧੀਆ ਹੈ, ਪੰਜ ਲੱਖ ਰੁਪਈਆ ਬੰਦਾ ਸੌ ਪਿਗਲੇਟ ਇਹ ਕਿੰਨੇ ਦਿਨ 'ਚ ਹੋ ਗਏ ਜੀ ਤਿਆਰ?
ਹੂੰ ਕਿੰਨੇ ਦਿਨ ਚ ਹੋ ਗਏ?
ਮੈਂ ਉਹਨਾਂ ਨੂੰ ਕਹਿਣਾ ਜੀ ਇਹ ਤਾਂ ਸਾਰੇ ਹੀ ਦੋ ਮਹੀਨੇ ਦੇ ਹੈ, ਦੋ ਮਹੀਨੇ ਦੇ ਵਿੱਚ ਜੀ ਮੈਂ ਪੰਜ ਲੱਖ ਰੁਪਏ ਕਮਾ ਰਿਹਾ।
ਠੀਕ ਹੈ,
ਪਰ ਪਿਛਲਾ ਜਿਹੜਾ ਪ੍ਰੈਗਨੈਂਸੀ ਦਾ ਟਾਈਮ ਸੀਗਾ, ਉਸ ਤੋਂ ਪਹਿਲਾਂ ਜਿਹੜਾ ਮਦਰ ਨੂੰ ਅਸੀਂ ਤਿਆਰ ਕੀਤਾ, ਫੀਡ ਪਾਈ, ਉਹ ਕੋਸਟਿੰਗ ਕੋਈ ਨਹੀਂ ਦੱਸਦਾ।
ਠੀਕ ਹੈ, ਯਾਨੀ ਕਿ ਸਿਰਫ ਦੋ ਲੱਖ ਦੋ ਮਹੀਨਿਆਂ 'ਚ ਪੰਜ ਲੱਖ ਦਾ ਉਹ ਉਹਨਾਂ ਉਹਨਾਂ ਸੱਠ ਦਿਨਾਂ ਦਾ ਪੀਰੀਅਡ ਦੱਸਦਾ, ਪਰ ਉਹਦੇ ਪਿੱਛੇ ਜਦੋਂ ਛੇ ਮਹੀਨੇ ਤੱਕ ਦੀ ਗੱਲ ਕਰਦੇ ਹਾਂ ਜਾਂ ਉਹ ਤੋਂ ਪਹਿਲਾਂ ਅੱਠ ਮਹੀਨੇ ਦੀ ਗੱਲ ਕਰਦੇ ਹਾਂ, ਉਹਦਾ ਜ਼ਿਕਰ ਕੋਈ ਨਹੀਂ ਕਰ ਰਿਹਾ।
ਜੀ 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 ਹਾਂਜੀ ਜੀ ਨਹੀਂ ਜੀ
ਸਿਰਫ ਇਹੀ ਕਾਰਨ ਨੇ ਮਿਸਗਾਈਡ ਹੁੰਦਾ ਰਿਹਾ।
ਨਹੀਂ। ਇਸ ਤੋਂ ਇਲਾਵਾ ਇੱਕ ਹੋਰ ਮਿਸਗਾਈਡ ਦਾ ਕਾਰਨ ਹੈਗਾ ਜੀ ਕਿ ਲੋਕੀ ਜਿਹੜੀ ਵੀਹ ਰੁਪਏ ਦੀ ਚੀਜ਼ ਹੈ ਉਹਨੂੰ ਫਿਰ ਪੰਜਾਹ ਕਹਿ ਕੇ ਦੱਸਣ ਲੱਗ ਜਾਂਦੇ।
ਉਹ ਉਹ ਕੀ ਚੀਜ਼ਾਂ ਨੇ?
ਉਹ ਚੀਜ਼ਾਂ ਇਸ ਤਰ੍ਹਾਂ ਹੈ ਵੀ ਇੱਕ ਤਾਂ ਤੁਹਾਡਾ ਜਾਨਵਰ, ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਹੀ ਕਲੀਅਰ ਕੀਤਾ ਵੀ ਜਾਨਵਰ ਤੁਹਾਡਾ ਸ਼ੈੱਡ ਥੋੜ੍ਹਾ ਜਿਹਾ ਵਧੀਆ ਹੋਏਗਾ ਅਤੇ ਉਸ ਤੋਂ ਬਾਅਦ ਸਾਫ਼ ਸਫਾਈ ਹੋਏਗੀ, ਬੰਦਾ ਸੋਚਦਾ ਵੀ ਹਾਂ ਇਹ ਐਨੀਮਲ ਬਹੁਤ ਵਧੀਆ ਹੈ।
ਹੂੰ ਹੂੰ
ਆਪਣੇ ਜਾਨਵਰ ਨੂੰ ਕੁਆਲਿਟੀ ਤੋਂ ਵੀ ਬੈਟਰ ਕੁਆਲਿਟੀ ਦੱਸ ਕੇ ਦੱਸ ਕੇ ਫਿਰ ਉਹ ਚੀਜ਼ ਸੇਲ ਕਰ।
ਬੈਟਰ ਕੁਆਲਿਟੀ ਦਾ। ਅੱਛਾ, ਪਰ ਬੈਟਰ ਕੁਆਲਿਟੀ ਤਾਂ ਦੇਖਣ ਤੋਂ ਪਤਾ ਲੱਗਦੀ ਹੈ ਨਾ। ਜੇ ਹੁਣ ਮੰਨ ਲਓ ਮੈਂ ਤੁਹਾਡੇ ਫਾਰਮ ਤੇ ਆਇਆ, ਸਫਾਈ ਹੈ, ਜੇ ਜਾਨਵਰ ਉੱਥੇ ਠੀਕ ਅਵਸਥਾ 'ਚ ਹੈਗੇ ਨੇ, ਬਿਮਾਰ ਨਹੀਂ ਹੈ, ਤਾਂ ਉਹੀ ਚੀਜ਼ਾਂ ਬੈਟਰ ਲੱਗਦੀਆਂ ਨੇ।
ਹਾਂਜੀ ਜੀ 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 ਨਹੀਂ ਸਰ, ਇਹਦੇ ਵਿੱਚ ਵੀ ਬਹੁਤ ਸੀ ਚੀਜ਼ਾਂ ਨੇ। ਇੱਕ ਜਾਨਵਰ ਹੁੰਦਾ ਹੈ ਚੰਗੇ ਹੱਥ ਪੈਰਾਂ ਦਾ, ਇੱਕ ਦਾ ਇੱਕ ਇੱਕ ਕਾਮਨ ਜਿਹੀ ਗੱਲ ਹੈ, ਇੱਕ ਨਾਰਮਲੀ ਘਰ ਦੇ ਵਿੱਚ ਤੁਸੀਂ ਜਾਓਗੇ ਉਹਦੇ ਵਿੱਚ ਕੋਈ ਕਿਸੇ ਦੀ ਹਾਈਟ ਪੰਜ ਫੁੱਟ ਮਿਲੇਗੀ, ਕਿਸੇ ਦੀ ਛੇ ਫੁੱਟ ਮਿਲੇਗੀ।
ਹੂੰ ਠੀਕ ਹੈ।
ਜਿਹੜਾ ਸਾਡੇ ਕੋਲ ਜਾਨਵਰ ਤਿਆਰ ਹੁੰਦਾ ਹੈ, ਫੈਟਨਿੰਗ 'ਤੇ ਵੀ ਅਸੀਂ ਤਿਆਰ ਕਰਦੇ ਹਾਂ, ਸਾਡੇ ਕੋਲ ਮਤਲਬ ਅਸੀਂ ਪੂਰੀ ਇਹ ਕੋਸ਼ਿਸ਼ ਕਰੀਦੀ ਹੈ ਵੀ ਸਾਡੇ ਕੋਲ ਜਾਨਵਰ ਜਿਹੜਾ ਹੋਏ ਉਹ ਡੇਢ ਕੁਇੰਟਲ ਤੱਕ ਜਾਏ।
ਅੱਛਾ,
ਅਸੀਂ ਇੱਕ ਸੌ ਕਿਲੋ 'ਤੇ ਜਾ ਕੇ ਨਹੀਂ ਸੇਲ ਕਰਦੇ।
ਕੁਆਂਟਲ ਤੇ ਨਹੀਂ, ਉਦੋਂ ਗਾਂਹ ਕਰਦੇ ਹੋ।
ਹਾਂਜੀ, ਘੱਟੋ ਘੱਟ ਇੱਕ ਸੌ ਤੀਹ ਕਿਲੋ ਤੋਂ ਪਲੱਸ ਕਰਕੇ ਹੀ ਅਸੀਂ ਸੇਲ ਕਰਦੇ।
ਅੱਛਾ, ਉਹਦਾ ਕੁਆਂਟਲ ਦਾ ਸੁਣਨ ਚ ਆਇਆ ਵੀ ਵੀਹ ਹਜ਼ਾਰ ਰੁਪਈਆ ਮਿਲ ਜਾਂਦਾ ਆ, ਅੱਧੋ ਅੱਧਾ ਫਰਕ ਆ, ਅੱਧੀ ਕੁ ਲਾਗਤ ਹੋ ਜਾਂਦੀ ਹੈ, ਦਸ ਹਜ਼ਾਰ ਰੁਪਇਆ ਸੇਵ ਹੋ ਜਾਂਦਾ ਆ।
ਹਾਂਜੀ।
ਇਹ ਇੰਨਾ ਕੁ ਕੈਲਕੂਲੇਸ਼ਨ ਜਿਹੜੀ ਆ,
ਨਹੀਂ ਸਰ, ਜੇ ਫੀਡ 'ਤੇ ਤੁਸੀਂ ਕਰਦੇ ਹੈ ਤਾਂ ਖਰਚਾ ਬਹੁਤ ਜ਼ਿਆਦਾ ਆਉਂਦਾ।
ਫੀਡ ਤੇ ਜ਼ਿਆਦਾ ਖਰਚਾ ਆ
ਜੀ, ਫੀਡ 'ਤੇ ਜ਼ਿਆਦਾ ਖਰਚਾ ਆਉਂਦਾ, ਰੇਸ਼ੋ ਜ਼ਿਆਦਾ ਹੈ ਫੀਡ ਦੇ ਵਿੱਚ ਤੁਹਾਡੇ ਪੈਸੇ ਲੱਗਣ ਦੀ ਅਤੇ ਬਜਟ ਉਹਦਾ ਪ੍ਰੋਫਿਟ ਦੀ ਘੱਟ।
ਤੇ ਵੇਸਟ, ਜੇ ਤੁਸੀਂ ਕਹਿੰਦੇ ਵੇਸਟ ਤੇ ਖਰਚਾ ਕਰ ਲਓ ਤਾਂ ਵੇਸਟ ਤੇ ਇਸ ਤਰ੍ਹਾਂ ਦੀ ਜਿਹੜੀ ਰੇਸ਼ੋ ਉਹ ਬਣ ਜਾਂਦੀ ਹੈ, ਪੰਜਾਹ ਪੰਜਾਹ ਵਾਲੀ ਬਣ ਜਾਂਦੀ ਹੈ।
ਜੀ, ਹਾਂ ਹਾਂਜੀ, ਆਰਾਮ ਨਾਲ
ਤੇ ਜੇ ਤੁਸੀਂ ਇੱਕ ਤੀਹ ਦਾ ਵੇ ਕਰਦੇ ਹੋ ਜਾਂ ਡੇਢ ਤੱਕ ਦਾ weight ਲੈ ਕੇ ਜਾਂਦੇ ਹੋ ਤਾਂ ਉਹ ਫਿਰ ਤੁਹਾਨੂੰ ਕੀ ਪ੍ਰਾਈਸ ਮਿਲਦਾ ਹੈ ਇੱਥੇ?
ਜੀ। ਆਪ ਇਹ ਹੁਣ ਤੁਸੀਂ ਇਹ ਲਾ ਲਓ ਸਰ, ਦੋ ਸੌ ਦਸ ਰੁਪਏ ਐਟ ਪ੍ਰੈਜ਼ੈਂਟ ਰੇਟ ਚੱਲ ਰਿਹਾ ਅੱਜ ਦੀ ਡੇਟ ਦੇ ਵਿੱਚ।
ਠੀਕ ਹੈ, ਠੀਕ ਹੈ,
ਅਸੀਂ ਲਾਸਟ ਮੰਥ ਹੀ ਜਾਨਵਰ ਵੇਚੇ ਹੈ ਅਤੇ ਦੋ ਸੌ ਦਸ ਰੁਪਏ ਦੇ ਰੇਟ ਦੇ ਵਿੱਚ ਵੇਚੇ ਸੀਗੇ। ਉਹ ਇੱਕ ਸੌ ਇਕੱਤੀ ਕਿੱਲੋ ਦੀ ਐਵਰੇਜ ਦੇ ਸੀ।
ਇੱਕ ਸੌ ਇਕੱਤੀ ਕਿਲੋ ਦੀ ਐਵਰੇਜ, ਠੀਕ ਹੈ, ਦੋ ਸੌ ਦਸ ਰੁਪਏ ਦੇ ਹਿਸਾਬ ਨਾਲ ਵਿੱਚ।
ਹਾਂਜੀ ਜੀ
ਸੰਦੀਪ ਜੀ, ਫਾਰਮ ਕਿਸੇ ਨੇ ਸ਼ੁਰੂ ਕਰਨਾ, ਉਹਨੇ ਬੱਚਿਆਂ ਤੋਂ ਕਰ ਲਿਆ ਜਾਂ ਉਹਨੇ ਮਦਰ ਤੋਂ ਕਰ ਲਿਆ, ਉਹਨੂੰ ਦੋ ਮਹੀਨਿਆਂ ਦੇ ਵਿੱਚ ਆਊਟਪੁੱਟ ਮਿਲਣੀ ਸ਼ੁਰੂ ਹੋ ਗਈ।
ਜੀ
ਪਰ ਜਦੋਂ ਅਸੀਂ ਫਾਰਮ ਨੂੰ ਲੰਬੇ ਸਮੇਂ ਤੱਕ ਰਨ ਕਰਨਾ ਹੈ, ਮੰਨ ਲਓ ਜਿਵੇਂ ਦਸ ਸਾਲ ਦਾ ਸੰਦੀਪ ਦਾ ਤਜਰਬਾ ਆ, ਤਾਂ ਉਹ ਤਜਰਬਾ ਮੈਂ ਸਮਝਣਾ ਚਾਹੁੰਦਾ ਹੈ ਵੀ ਉਹ ਫਾਰਮ ਚਲਾਇਆ ਕਿਵੇਂ ਜਾਵੇ, ਕਿੰਨੇ ਕਿੰਨੇ ਮਹੀਨਿਆਂ ਦੇ ਬਾਅਦ ਜਿਹੜਾ ਲੋਟ ਨੇ ਉਹ ਕੱਢੇ ਜਾਣ, ਜਿਹੜਾ ਪੈਸਾ ਆ ਉਹ ਆਉਂਦਾ ਰਹੇ।
ਹਾਂਜੀ ਜੀ ਸਰ, ਇਸ ਦੇ ਵਿੱਚ ਸਭ ਤੋਂ ਵੱਡੀ ਗੱਲ ਇਹੀ ਹੈ ਤੁਹਾਡੀ ਮੈਨੇਜਮੈਂਟ।
ਹੂੰ
ਜੇ ਤੁਹਾਡੇ ਕੋਲ ਮੈਨੇਜਮੈਂਟ ਤੁਹਾਡੀ ਸਹੀ ਹੈ ਤਾਂ ਫਿਰ ਤੁਸੀਂ ਫਿਰ ਪਿਗ ਫਾਰਮਿੰਗ ਦੇ ਵਿੱਚ ਕਦੇ ਵੀ ਫੇਲ ਨਹੀਂ ਹੋ ਸਕਦੇ। ਜੇ ਤੁਹਾਡੇ ਮੁਕੱਦਰ ਹੀ ਖਰਾਬ ਹੈ ਤਾਂ ਕੁਝ ਕਹਿ ਨਹੀਂ ਸਕਦੇ। ਅਦਰਵਾਈਜ਼ ਪਿਗ ਫਾਰਮਿੰਗ ਦੇ ਵਿੱਚ ਕੋਈ ਵੀ ਬੰਦਾ ਮਤਲਬ ਸਿਰਫ ਕੰਮ ਕਰਨੇ ਵਾਲਾ ਹੋਵੇ, ਉਹਨੂੰ ਮੈਨੇਜਮੈਂਟ ਦਾ ਪਤਾ ਹੋਵੇ ਕਿੱਦਾਂ ਮੈਂ ਕੰਮ ਤੋਰਨਾ ਹੈ। ਉਸ ਤੋਂ ਇਲਾਵਾ ਇਹਦੇ ਵਿੱਚ ਮਤਲਬ ਲਾਸ ਦਾ ਕੋਈ ਕਾਰਨ
ਮੈਂ ਉਹੀ ਪੁੱਛ ਰਿਹਾ, ਮੈਨੇਜਮੈਂਟ ਕੀ ਆ? ਦੇਖੋ, ਦੋ ਤੋਂ ਢਾਈ ਸੂਏ ਜੋ ਮੈਨੂੰ ਮਤਲਬ ਪਤਾ ਲੱਗਿਆ ਕਿ ਸੂਰੀ ਤੋਂ ਮਿਲ ਜਾਂਦੇ ਨੇ, ਐਨੀਮਲ ਤੋਂ ਮਿਲ ਜਾਂਦੇ ਨੇ ਸਾਲ ਦੇ ਵਿੱਚ, ਪਰ ਉਹਨੂੰ ਮੈਨੇਜ ਕਿਵੇਂ ਕੀਤਾ ਜਾਵੇ ਕਿ ਬੱਚਿਆਂ ਤੇ ਜ਼ਿਆਦਾ ਕੰਮ ਕੀਤਾ ਜਾਵੇ ਜਾਂ ਫੈਟਨਿੰਗ ਤੇ ਜ਼ਿਆਦਾ ਕੰਮ ਕੀਤਾ ਜਾਵੇ?
ਹਾਂਜੀ ਜੀ।
ਤੇ ਜੋ ਜੇ ਫੈਟਨਿੰਗ ਤੇ ਕੰਮ ਕਰਨਾ ਹੈ ਤਾਂ ਕਿੰਨੇ ਮਹੀਨਿਆਂ ਬਾਅਦ ਪੈਸੇ ਆਉਣਗੇ, ਉਹ ਮੈਨੇਜਮੈਂਟ ਕੀ ਹੈ?
ਫੈਟਨਿੰਗ ਦੇ ਵਿੱਚ ਵੀ ਜੇ ਤੁਸੀਂ ਕਰਦੇ ਹੈ, ਬਰੀਡਿੰਗ ਦੇ ਵਿੱਚ ਵੀ ਜੇ ਕਰਦੇ ਹੈ, ਤੁਸੀਂ ਇਹ ਨਾ ਸੋਚੋ ਵੀ ਮੇਰੇ ਕੋਲ ਹਰ ਮਹੀਨੇ ਪੈਸੇ ਆਉਣਗੇ।
ਠੀਕ ਹੈ,
ਇਹਦੇ ਵਿੱਚ ਸਭ ਤੋਂ ਵੱਡੀ ਗੱਲ ਇਹੀ ਹੈ ਵੀ ਤੁਹਾਡੇ ਕੋਲ ਘੱਟ ਤੋਂ ਘੱਟ ਤਿੰਨ ਮਹੀਨੇ ਤੋਂ ਚਾਰ ਮਹੀਨੇ ਦਾ ਟਾਈਮ ਲੱਗਦਾ ਹੀ ਹੈ ਜੇ ਤੁਸੀਂ ਫੈਟਨਿੰਗ ਕਰੋਗੇ ਜਾਂ ਬਰੀਡਿੰਗ ਕਰੋਗੇ।
ਕੁਆਟਰਲੀ। ਹੂੰ
ਜੇ ਤੁਸੀਂ ਹਰ ਮਹੀਨੇ ਦਾ ਸਰਕਲ ਚਲਾਉਣਾ ਹੈ ਤਾਂ ਉਹਦੇ ਵਿੱਚ ਤੁਹਾਡਾ ਮਤਲਬ ਜਿਹੜਾ ਆਊਟਪੁੱਟ ਜਿਹੜਾ ਤੁਸੀਂ ਲੈਣਾ ਹੈ, ਉਹਦੇ ਵਿੱਚ ਫਿਰ ਤੁਹਾਨੂੰ ਐਨੀਮਲ ਵੱਧ ਰੱਖਣੇ ਪੈਣੇ, ਤਾਂ ਜਾ ਕੇ ਸਰਕਲ ਤੁਹਾਡਾ ਚੱਲੇ।
ਠੀਕ ਹੈ, ਤੁਸੀਂ ਫਿਰ ਕੁਆਟਰਲੀ ਸਰਕਲ ਚਲਾਉਂਦੇ ਹੋ?
ਸਾਡਾ ਸਰਕਲ ਜੀ ਕੁਆਟਰਲੀ ਚੱਲਦਾ ਪਿਆ ਹੈ ਇਸ ਟਾਈਮ ਐਟ ਪ੍ਰੈਜ਼ੈਂਟ।
ਠੀਕ ਹੈ, ਠੀਕ ਹੈ।
ਅਸੀਂ ਬਰੀਡਿੰਗ ਆਪ ਕਰਾਉਂਦੇ ਹਾਂ, ਫੈਟਨਿੰਗ 'ਤੇ ਅਸੀਂ ਆਪ ਲਾਈਦਾ, ਅਤੇ ਉਸ ਤੋਂ ਇਲਾਵਾ ਅਸੀਂ ਸੇਲ ਪਰਚੇਜ਼ ਵੀ ਕਰਦੇ ਹਾਂ, ਸੇਲ ਵੀ ਕਰਦੇ ਹਾਂ ਅਤੇ ਪਰਚੇਜ਼ ਵੀ ਕਰਦੇ ਹਾਂ।
ਸੰਦੀਪ ਜੀ, ਇੱਕ ਬੜਾ ਮੁੱਦਾ ਉੱਠਿਆ ਕਿ ਲੋਕਾਂ ਨੇ ਨਾ ਧੜਾਧੜ ਫਾਰਮ ਖੋਲ੍ਹ ਲਏ ਤੇ ਦੂਜਿਆਂ ਨੂੰ ਟ੍ਰੇਨਿੰਗ ਦੇਣ ਤੇ ਨਾਂ ਤੇ ਬੜੀ ਠੱਗੀ ਠੋਰੀ ਕੀਤੀ।
ਹਾਂਜੀ
ਉਹ ਜਿਨ੍ਹਾਂ ਨੂੰ ਟ੍ਰੇਨਿੰਗ ਦਿੱਤੀ, ਉਹ ਪਹਿਲਾਂ ਉਹਨਾਂ ਨੇ ਚਾਅ ਚਾਅ 'ਚ ਫਾਰਮ ਤਾਂ ਖੋਲ੍ਹੇ ਟ੍ਰੇਨਿੰਗ ਲਈ, ਬਾਅਦ ਵਿੱਚ ਉਹਨਾਂ ਨੂੰ ਸਮਝ ਆਈ ਤਾਂ ਉਹਨਾਂ ਨੇ ਬੰਦ ਕਰਤੇ।
ਹਾਂਜੀ ਹਾਂਜੀ ਜੀ
ਇਹ ਟ੍ਰੇਨਿੰਗ ਵਾਲਿਆਂ ਦਾ ਕਹਿੰਦੇ ਜਿਹੜਾ ਜਿਹੜੇ ਟ੍ਰੇਨਿੰਗ ਦਿੰਦੇ ਨੇ ਉਹਨਾਂ ਦਾ ਸਿਰਫ ਫਾਰਮ ਚੱਲ ਸਕਦਾ, ਕਿਸੇ ਹੋਰ ਦਾ ਫਾਰਮ ਨਹੀਂ ਚੱਲਦਾ,
ਜੀ। ਇਹ ਸਰ ਮੋਟੀ ਜਿਹੀ ਗੱਲ ਇੱਕ ਹੈ ਬਈ ਟ੍ਰੇਨਿੰਗ ਦੇ ਨਾਮ ਤੋਂ ਜਿਹੜੀ ਠੱਗੀ ਹੋ ਰਹੀ ਹੈ, ਇਹਦੇ ਵਿੱਚ ਕਿਆ ਹੈ, ਉਹਨਾਂ ਨੇ ਆਪਣੇ ਫਾਰਮ ਦੇ ਉੱਤੇ ਐਨੀਮਲ ਹੀ ਉਨੇ ਕੁ ਰੱਖੇ ਹੋਏ ਹੈ ਬਈ ਸਿਰਫ ਉਹ ਟ੍ਰੇਨਿੰਗ ਕਰਾ ਸਕਣ ਜੀ, ਸਿਰਫ ਉਹ ਐਡਵਰਟਾਈਜ਼ ਕਰ ਸਕਣ, ਉਹ ਕੰਮ ਨਹੀਂ ਕਰਦੇ ਪਏ।
ਦਿਖਾ ਹੀ ਸਕਣ ਬਸ। ਹੂੰ
ਜਿਹੜਾ ਗਰਾਊਂਡ ਲੈਵਲ 'ਤੇ ਬੰਦਾ ਕੰਮ ਕਰ ਰਿਹਾ ਹੈ, ਉਹਨੂੰ ਤਜਰਬਾ ਹੁੰਦਾ ਹੈ, ਉਹਨੂੰ ਪਤਾ ਹੈ ਉਹ ਕਿਸ ਹਿਸਾਬ ਨਾਲ ਮੈਨੇਜ ਕਰਦਾ ਆਪਣਾ ਕੰਮ। ਕਿਉਂਕਿ ਸਿਰਫ ਜਿਹੜਾ ਬੰਦਾ ਟ੍ਰੇਨਿੰਗ ਕਰ ਰਿਹਾ ਉਹ ਤੁਹਾਨੂੰ ਸਿਰਫ ਪੋਜ਼ਿਟਿਵ ਚੀਜ਼ਾਂ ਦੱਸਣਗੇ, ਨੈਗੇਟਿਵ ਉਹਦੇ ਵਿੱਚ ਕੁਝ ਨਹੀਂ ਦੱਸਣਗੇ।
ਮੈਂ ਉਹੀ ਉਹੀ ਗੱਲ ਮੈਂ ਕਰ ਰਿਹਾ, ਕਹਿੰਦਾ ਟ੍ਰੇਨਿੰਗ ਵਾਲਿਆਂ ਦਾ ਫਾਰਮ ਚੱਲੀ ਜਾਂਦੇ ਨੇ ਜਿਹੜੇ ਟ੍ਰੇਨਿੰਗ ਕਰ ਰਹੇ ਨੇ, ਬਾਕੀਆਂ ਦਾ ਮੰਨ ਲਓ ਜੇ ਸੰਦੀਪ ਸਿੰਘ ਟ੍ਰੇਨਿੰਗ ਨਹੀਂ ਕਰਾਉਂਦੇ ਤਾਂ ਸੰਦੀਪ ਦਾ ਫਾਰਮ ਫੇਲ ਹੈ।
ਹਾਂਜੀ ਹਾਂਜੀ ਜੀ ਜੀ।
ਇਹ ਇਹ ਸੱਚਾਈ ਹੈ?
ਨਹੀਂ ਸਰ, ਇਸ ਤਰ੍ਹਾਂ ਦਾ ਕੁਝ ਨਹੀਂ।
ਸੰਦੀਪ ਟ੍ਰੇਨਿੰਗ ਕਰਾਉਂਦੇ ਨੇ?
ਮੈਂ ਨਹੀਂ, ਮੈਂ ਟ੍ਰੇਨਿੰਗ ਨਹੀਂ ਕਰਾਉਂਦਾ ਜੀ, ਪਰ ਮੇਰੇ ਕੋਲ ਜਿੰਨੇ ਵੀ ਕਾਲ ਆਉਂਦੇ ਹੈ ਬਾਏ ਇੰਟਰਨੈਟ, ਬਾਏ ਗਰੁੱਪਸ ਜਾਂ ਬਾਏ ਫਰੈਂਡ ਸਰਕਲ, ਜਿੰਨੇ ਵੀ ਕਾਲ ਆਉਂਦੇ ਹੈ, ਅਸੀਂ ਪ੍ਰੋਪਰ ਗਾਈਡ ਕਰੀਦਾ ਬੰਦੇ ਨੂੰ, ਸੇਲ ਦੇ ਵਿੱਚ, ਪਰਚੇਜ਼ ਦੇ ਵਿੱਚ, ਮੈਡੀਸਿਨ ਦੇ ਵਿੱਚ ਜਾਂ ਕੋਈ ਹੋਰ ਵੀ ਪ੍ਰੋਬਲਮ ਆਉਂਦੀ ਹੈ, ਉਹ ਵੀ ਅਸੀਂ ਸੌਰਟ ਆਊਟ ਕਰਨ ਦੀ ਪੂਰੀ ਕੋਸ਼ਿਸ਼ ਕਰਦੇ
ਹੂੰ ਅੱਛਾ, ਫੀਡ ਦਾ ਸਬਸਟੀਟਿਊਟ ਵਧੀਆ ਤੌਰ ਤੇ ਵੇਸਟ ਹੈਗਾ?
ਜੀ। ਆ ਜੇ ਤੁਸੀਂ ਇਹ ਲਾ ਕੇ ਚੱਲੋ ਵੀ ਹੰਡਰਡ ਪਰਸੈਂਟ ਜੇ ਮੈਂ ਗੱਲ ਕਰਾਂ ਤਾਂ ਬਿਲਕੁਲ ਹੈਗਾ। ਜੇ ਤੁਸੀਂ ਉਹਨੂੰ ਫਰੈਸ਼ ਤੌਰ 'ਤੇ ਲੈ ਕੇ ਆਉਂਦੇ ਆ ਤੇ ਫਰੈਸ਼ ਤੌਰ 'ਤੇ ਹੀ ਉਹਨੂੰ ਪਾਉਂਦੇ ਤਾਂ
ਮਤਲਬ ਨਹੀਂ, ਜਿਹੜੀ ਵੇਸਟ ਤੁਸੀਂ ਲੈ ਕੇ ਆਉਣੇ ਹੋ ਉਹ ਕਿੰਨੇ ਦਿਨਾਂ 'ਚ ਕੰਜ਼ਿਊਮ ਕਰਾ ਦਿੰਦੇ ਹੋ?
ਸੇਮ ਡੇ ਹੋ ਜਾਂਦੀ ਹੈ, ਸੇਮ ਡੇ।
ਸੇਮ ਡੇ ਹੋ ਜਾਂਦੀ।
ਜਿੱਦਾਂ ਵੇਸਟ ਸਾਡੇ ਕੋਲ ਜੇ ਸਪੋਜ਼ ਕਰੋ ਵੀ ਅੱਜ ਆਈ ਹੈ, ਮੁੰਡਾ ਅੱਜ ਲੈ ਕੇ ਆਇਆ, ਤਾਂ ਉਹ ਅੱਜ ਸੇਮ ਡੇ ਹੀ ਕੰਜ਼ਿਊਮ ਹੋ ਜਾਏ, ਉਹ ਨੈਕਸਟ ਡੇ ਤੱਕ ਨਹੀਂ ਰੱਖੀ ਜਾਏਗੀ।
ਠੀਕ ਹੈ। ਤੇ ਇਹ ਤੁਹਾਡੇ ਕੋਲ ਸਰਕਲ ਚੱਲਦਾ ਰਹਿੰਦਾ ਹੈ? ਇਹ ਕਿਵੇਂ ਸਰਕਲ ਚਲਾਉਣੇ ਹੋ ਫਿਰ ਤੁਸੀਂ?
ਸਰਕਲ ਐਵਰੀ ਡੇ, ਇਹ ਐਵਰੀ ਡੇ ਚੱਲਦਾ ਜੀ। ਐਵਰੀ ਡੇ ਮੈਸਾਂ ਤੋਂ, ਹੋਟਲਾਂ ਚੋਂ ਵੇਸਟ ਆਉਂਦੀ ਹੈ, ਐਵਰੀ ਡੇ ਹੀ ਉਹ ਕੰਜ਼ਿਊਮ ਹੋ ਜਾਂਦੀ, ਨੈਕਸਟ ਡੇ ਵਾਸਤੇ ਕੁਝ ਨਹੀਂ ਰਹਿੰਦਾ।
ਅੱਛਾ, ਜਿਹੜੀਆਂ ਸਬਜ਼ੀਆਂ, ਸੰਦੀਪ ਜੀ ਇੱਕ ਬੜਾ ਸਿੱਧਾ ਜਿਹਾ ਸਵਾਲ ਆ, ਜਿਹੜੀਆਂ ਸਬਜ਼ੀਆਂ ਅੱਜ ਦੇ ਸਮੇਂ ਦੇ ਵਿੱਚ ਅਸੀਂ ਕਹਿ ਦਈਏ ਕਿ ਰਸਾਇਣਾਂ ਦੇ ਨਾਲ ਭਰੀਆਂ ਹੋਈਆਂ ਨੇ, ਆਮ ਬੰਦੇ ਦੇ ਲਈ ਬੜੀਆਂ ਖਤਰਨਾਕ ਨੇ, ਫੈਟੀ ਲੀਵਰ ਹੋ ਗਿਆ, ਕੈਂਸਰ ਹੋ ਗਿਆ, ਹੋਰ ਤਮਾਮ ਜਿਹੜੀਆਂ ਬਿਮਾਰੀਆਂ ਨੇ ਉਹ ਕਹਿੰਦੇ ਖਾਣ ਪੀਣ ਤੋਂ ਹੋ ਰਹੀਆਂ ਨੇ, ਉਹ ਸਬਜ਼ੀਆਂ ਤੁਹਾਨੂੰ ਨਹੀਂ ਲੱਗਦਾ ਉਹ ਤਾਂ ਵੇਸਟ, ਉਹਨਾਂ ਸਬਜ਼ੀਆਂ ਦਾ ਵੇਸਟ ਜਾਨਵਰਾਂ ਦੇ ਲਈ ਵੱਧ ਖਾਨੀ ਹਾਨੀਕਾਰਕ ਹੋਊਗਾ?
ਜੀ ਹਾਂਜੀ ਜੀ ਹਾਂਜੀ ਹਾਂਜੀ। ਨਹੀਂ ਸਰ, ਇਹ ਇਸ ਤਰ੍ਹਾਂ ਹੈ, ਜਿਹੜਾ ਖਾਣਾ ਸਾਡੇ ਕੋਲ ਆਉਂਦਾ ਹੈ, ਸਪੋਜ਼ ਕਰੋ ਜਿਹੜਾ ਅਸੀਂ ਘਰ ਦੇ ਵਿੱਚ ਖਾਣਾ ਖਾ ਰਹੇ ਹਾਂ, ਰੋਟੀ ਅਸੀਂ ਖਾ ਰਹੇ ਹਾਂ, ਅਤੇ ਉਹੀ ਖਾਣਾ ਸਾਡੇ ਕੋਲ ਇੱਥੇ ਆਉਂਦਾ ਵੇਸਟ ਦੇ ਤੌਰ 'ਤੇ।
ਹੂੰ ਠੀਕ ਹੈ, ਠੀਕ ਹੈ।
ਅਤੇ ਉਹਦੇ ਵਿੱਚ ਸਰ ਜਿੰਨਾ ਹਾਨੀਕਾਰਕ ਉਹ ਸਾਡੇ ਵਾਸਤੇ ਹੈ, ਉਨਾ ਕੁ ਫਿਰ ਤਾਂ ਉਹ ਜਾਨਵਰ ਵਾਸਤੇ ਵੀ ਹੋਏ
ਮੈਂ ਉਹੀ ਕਹਿ ਰਿਹਾ ਨਾ ਵੀ ਵੇਸਟ ਦੇ ਉੱਤੇ ਜੇ ਤੁਸੀਂ ਬੱਚਾ ਰੱਖਦੇ ਹੋ ਜਾਂ ਵੇਸਟ ਉੱਤੇ ਜੇ ਤੁਸੀਂ ਜਾਨਵਰ ਰੱਖਿਆ, ਰਿਸਕ ਫੈਕਟਰ ਕਿੰਨਾ, ਬਿਮਾਰੀ ਦਾ ਰਿਸਕ ਫੈਕਟਰ ਕਿੰਨਾ?
ਜੀ। ਬਿਮਾਰੀ ਦਾ ਰਿਸਕ ਫੈਕਟਰ ਜੀ ਇਹ ਤਾਂ ਹੈ ਜੇ ਤੁਸੀਂ ਬਹੁਤ ਪੁਰਾਣਾ ਵੇਸਟ ਖਿਲਾਉਂਦੇ ਆ ਜਾਨਵਰ ਨੂੰ, ਵੋਮਿਟਿੰਗ ਕਰੇਗਾ, ਲੂਜ਼ ਮੋਸ਼ਨ ਲੱਗੇਗਾ ਜਾਂ ਉਹਨੂੰ ਕੋਈ ਹੋਰ ਬਿਮਾਰੀ ਹੋਏਗੀ।
ਠੀਕ ਹੈ। ਹੂੰ
ਜੇ ਤੁਸੀਂ ਫਰੈਸ਼ ਤੌਰ 'ਤੇ ਉਹਨੂੰ ਖਿਲਾਉਂਦੇ ਹੈ ਅਤੇ ਵਿੱਚ ਵਿੱਚ ਨੂੰ ਅਸੀਂ ਫੀਡ ਵੀ ਪਾਈ ਦੀ ਹੈ, ਇੱਦਾਂ ਨਹੀਂ ਵੀ ਸਾਰਾ ਪ੍ਰੋਪਰ ਹੀ।
ਕਿੰਨਾ ਬੈਲੈਂਸ ਕਰਦੇ ਹੋ ਫੀਡ ਤੇ ਵੇਸਟ ਦਾ?
ਫੀਡ ਦਾ ਇਸ ਤਰ੍ਹਾਂ ਹੈ ਵੀ ਕਦੇ ਜਿਸ ਤਰ੍ਹਾਂ ਦੋ ਦੂਜੇ ਤੀਜੇ ਦਿਨ ਅਸੀਂ ਇੱਕ ਦਿਨ ਫੀਡ ਪਾਤੀ, ਉਹ ਦਿਨ ਵੇਸਟ ਨਹੀਂ ਪਾਉਂਦੇ, ਅਤੇ ਜਾਂ ਜਿਸ ਦਿਨ ਵੇਸਟ ਘੱਟ ਹੋਏ ਉਸ ਦਿਨ ਅਸੀਂ ਫੀਡ ਪਾ ਕੇ ਮੈਨੇਜ ਕਰ ਲਈਦਾ, ਕਿਉਂਕਿ ਜਾਨਵਰ ਦਾ ਪੇਟ ਤਾਂ ਭਰਨਾ ਹੀ ਹੈ।
ਠੀਕ ਹੈ, ਠੀਕ ਹੈ। ਹੂੰ ਠੀਕ ਹੈ।
ਜਿਹੜਾ ਉਹਦੇ ਆਊਟਪੁੱਟ ਹੈ ਬਾਡੀ weight ਦਾ, ਅਸੀਂ ਸਾਡੇ ਫਾਰਮ 'ਤੇ ਆਊਟਪੁੱਟ ਜਿਹੜੀ ਆ ਰਹੀ ਹੈ ਉਹ ਤਕਰੀਬਨ ਪੰਜ ਸੌ ਗ੍ਰਾਮ ਦੀ ਨਿਕਲ ਜਾਂਦੀ ਹੈ ਜੀ ਫੈਟਨਿੰਗ 'ਤੇ ਜੀ।
ਪੰਜ ਸੌ ਗ੍ਰਾਮ ਦੀ ਨਿਕਲ ਜਾਂਦੀ। ਠੀਕ ਹੈ। ਅੱਛਾ, ਵਪਾਰੀ ਆਪੇ ਆਉਂਦਾ ਲੈਣ?
ਵਪਾਰੀ ਆਪੇ ਆਉਂਦਾ ਹੈ ਜੀ, ਸਰਕਲ ਬਣਿਆ ਹੋਇਆ ਹੈ, ਸਾਨੂੰ ਕੋਈ ਦਿੱਕਤ ਨਹੀਂ ਹੈ ਸੇਲ ਕਰਨ 'ਚ ਵੀ ਅਤੇ ਪਰਚੇਸ ਕਰਦੇ ਹਾਂ ਤਾਂ ਹਰਿਆਣਾ, ਪੰਜਾਬ, ਰਾਜਸਥਾਨ ਮੈਂ ਆਪ ਸਾਰਾ ਘੁੰਮਿਆ ਹੈ
ਹੂੰ ਅੱਛਾ ਸੰਦੀਪ ਜੀ, ਇਹ ਤਾਂ ਨਹੀਂ ਹੋਣਾ ਵੀ ਇੱਕ ਸਿਰਫ ਵਪਾਰ ਕਰ ਲਈਏ ਤਾਂ ਗ੍ਰਾਫ ਤਾਂ ਹੀ ਗਿਆ ਹੋਵੇ, ਗ੍ਰਾਫ ਥੱਲੇ ਵੀ ਡਿੱਗਿਆ ਹੋਊਗਾ, ਤੇ ਬਹੁਤ ਸਾਰੇ ਕਿਸਾਨ ਵੀਰ ਗ੍ਰਾਫ ਥੱਲੇ ਡਿੱਗਣ ਤੋਂ ਡਰ ਜਾਂਦੇ ਨੇ, ਉਹ ਬੰਦ ਕਰ ਦਿੰਦੇ ਨੇ ਫਾਰਮ, ਹਨਾ, ਬੱਚੇ ਉਹਨਾਂ ਨੇ ਵੇਚਤੇ, ਫਾਰਮ ਖਾਲੀ ਦੇ ਖਾਲੀ ਕਰਤੇ।
ਜੀ। ਹਾਂਜੀ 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 ਹਾਂਜੀ।
ਜਦੋਂ ਗ੍ਰਾਫ ਡਿੱਗਦਾ ਥੱਲੇ, ਸੰਦੀਪ ਤੇ ਕੀ ਬੀਤੀ, ਕਿਵੇਂ ਗ੍ਰਾਫ ਡਿੱਗਿਆ, ਸੰਦੀਪ ਦੇ ਉੱਤੇ ਡਾਊਨਫਾਲ ਕੀ ਹੈ, ਕਿਵੇਂ ਸੰਦੀਪ ਨਿਕਲਿਆ ਉੱਥੋਂ?
ਜੀ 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 ਸਰ, ਮੇਰੇ ਨਾਲ ਇਹ ਡਾਊਨਫਾਲ ਹੋਇਆ ਸੀਗਾ ਦੋ ਹਜ਼ਾਰ ਸਤਾਰਾਂ 'ਚ, ਦੋ ਹਜ਼ਾਰ ਸਤਾਰਾਂ ਦੇ ਵਿੱਚ ਹੋਇਆ।
ਠੀਕ ਹੈ।
ਹੋਇਆ ਕਿ ਅਸੀਂ ਕਿਸੇ ਫਾਰਮ ਤੋਂ ਇੱਕ ਬਰੀਡਿੰਗ ਵਾਸਤੇ ਇੱਕ ਬੋਰ ਲਿਆ, ਉਹਦੇ ਬੋਰ ਦੇ ਵਿੱਚ ਸੀਗਾ ਇਨਫੈਕਸ਼ਨ ਏ ਐਸ ਐਫ ਦਾ।
ਹੂੰ ਅੱਛਾ, ਠੀਕ ਹੈ।
ਉਹ ਮਤਲਬ ਅਸੀਂ ਨਹੀਂ ਉਹਨੂੰ ਪਕੜ ਪਾਏ, ਪਰ ਉਹ ਤਿੰਨ ਦਿਨ ਸਾਡੇ ਕੋਲ ਰਿਹਾ। ਤਿੰਨ ਦਿਨਾਂ ਦੇ ਵਿੱਚ ਵਿੱਚ ਉਹਨੇ ਪੂਰੇ ਫਾਰਮ ਦੇ ਵਿੱਚ ਸਾਡੇ ਏ ਐਸ ਐਫ ਫੈਲਾ।
ਅੱਛਾ,
ਹਾਂਜੀ, ਜੇ ਉਦੋਂ ਸਾਡੇ ਕੋਲ ਜਾਨਵਰ ਸੀਗਾ ਜੀ ਤਕਰੀਬਨ ਸੌ ਤੋਂ ਪਲੱਸ ਸੀਗਾ, ਸੌ ਤੋਂ ਡੇਢ ਸੌ ਦੇ ਵਿੱਚ ਸੀਗਾ, ਪਰ ਉਦੋਂ ਮਤਲਬ ਬਿਲਕੁਲ ਡਾਊਨ ਕਰਤਾ ਸੀਗਾ।
ਕਿੰਨੇ ਜਾਨਵਰ ਸੀ ਉਦੋਂ? ਅੱਛਾ, ਤੇ ਫਿਰ ਉਹ ਕਿਵੇਂ ਮਤਲਬ ਕਿਵੇਂ ਬਚਾਇਆ ਆਪਦੇ ਆਪ ਨੂੰ?
ਉਹਦੇ ਵਿੱਚ ਉਹਦੇ ਵਿੱਚ ਸਰ ਸਿਰਫ ਇੱਕ ਐਨੀਮਲ ਸਾਡੇ ਕੋਲ ਬਚਿਆ ਸੀਗਾ, ਓਨਲੀ ਇੱਕ, ਉਹ ਵੀ ਹਾਂਜੀ ਸਿਰਫ ਇੱਕ ਫੀਮੇਲ ਬਚੀ ਸੀਗੀ।
ਫੀਮੇਲ? ਠੀਕ।
ਬਾਕੀ ਜਿਹੜਾ ਆਪਣੀ ਜੇਬ 'ਚ ਪੈਸਾ ਸੀਗਾ ਉਹਦੇ ਨਾਲ ਫਿਰ ਦੁਬਾਰਾ ਉਹਨੂੰ ਸਟੈਂਡ ਕੀਤਾ।
ਕਿੰਨਾ ਨੁਕਸਾਨ ਹੋਇਆ ਉਦੋਂ?
ਨੁਕਸਾਨ ਉਦੋਂ ਜੀ ਇਹ ਲਾ ਲਓ ਉਸ ਟਾਈਮ ਸੌ ਰੁਪਏ ਦਾ ਰੇਟ ਸੀਗਾ, ਜਿਹੜਾ ਕਿ ਅੱਜ ਦੋ ਸੌ ਦਸ ਦਾ ਹੈ।
ਸੌ ਰੁਪਏ ਦਾ।
ਉਸ ਟਾਈਮ ਸੌ ਰੁਪਏ ਪਰ ਕੇ ਜੀ ਦਾ ਰੇਟ ਸੀ।
ਤੇ ਤੁਸੀਂ ਕਹਿੰਦੇ ਉਦੋਂ ਤੁਹਾਡੇ ਕੋਲ ਡੇਢ ਸੌ ਜਾਨਵਰ ਸੀਗਾ, ਫੈਟਨਿੰਗ ਦੇ ਸੀਗੇ ਜਾਂ ਬੱਚੇ ਵੀ ਸੀਗੇ?
ਹਾਂਜੀ ਹਾਂਜੀ ਫੈਟਨਿੰਗ ਤੇ ਵੀ ਸੀਗਾ, ਬੱਚੇ ਵੀ ਸੀਗੇ ਤੇ ਕੁਝ ਮਦਰਸ ਵੀ ਸੀਗੀ ਬੱਚਿਆਂ ਦੀ, ਉਹ ਵੀ ਸੀਗੀ।
ਕਿੰਨੇ ਕੁ ਲੱਖ ਦਾ ਨੁਕਸਾਨ ਹੋ ਗਿਆ ਸੀ ਅੰਦਾਜ਼ਾ ਉਦੋਂ?
ਮੋਟਾ ਮੋਟਾ ਲਾਈਏ ਤਾਂ ਜੀ ਘੱਟੋ ਘੱਟ ਜ਼ਿਆਦਾ ਤਾਂ ਨਹੀਂ, ਮਤਲਬ ਅੱਠ ਦਸ ਲੱਖ ਦਾ ਹੋ ਸਕਦਾ।
ਤੇ ਕਰਜ਼ਾ ਚੜਿਆ ਫਿਰ ਉਦੋਂ ਬਾਅਦ ਕੋਈ?
ਕਰਜ਼ਾ ਤਾਂ ਜੀ ਹੁਣ ਹੱਥ ਥੋੜ੍ਹਾ ਬਹੁਤਾ ਤਾਂ ਫਿਰ ਫੜ ਕੇ ਹੀ ਕਰਨਾ ਪੈਂਦਾ ਜੀ ਕੰਮ ਸ਼ੁਰੂ।
ਹੂੰ ਤੇ ਫਿਰ ਕਦੋਂ ਲਾਇਆ ਫਿਰ ਉਹ?
ਉਹ ਤਕਰੀਬਨ ਜੀ ਡੇਢ ਕੁ ਸਾਲ ਚ ਕਰਤਾ ਸੀਗਾ ਕਲੀਅਰ ਸਾਰਾ।
ਠੀਕ ਹੈ, ਡੇਢ ਸਾਲ ਦੇ ਵਿੱਚ ਤੁਸੀਂ ਮਤਲਬ ਉਹ ਕਰਜ਼ਾ ਮੁਕਤ ਹੋ ਗਏ ਸੀ ਐਸੇ ਇਸੇ ਕੰਮ ਤੋਂ ਦੁਬਾਰਾ?
ਹਾਂਜੀ ਹਾਂਜੀ, ਇਸੇ ਕੰਮ
ਉਦੋਂ ਦੁਬਾਰਾ ਫਿਰ ਬੱਚਿਆਂ ਤੋਂ ਸ਼ੁਰੂ ਕੀਤਾ ਕਿ ਮਦਰ ਤੋਂ?
ਨਹੀਂ, ਦੁਬਾਰਾ ਫਿਰ ਅਸੀਂ ਉਹੀ ਫੈਟਨਿੰਗ ਤੇ ਫਿਰ ਕੁਝ ਮਦਰਸ ਲਿੱਤੀਆਂ, ਕੁਝ ਮਿਕਸ ਕਰਕੇ ਉਹੀ ਕੰਮ ਸਟਾਰਟ ਕੀਤਾ। ਫਿਰ ਕੁਝ ਗਿਲਟਾਂ ਲਿਆਏ, ਫਿਰ ਉਹਦੇ ਨਾਲ ਆਪਣੀ ਬਰੀਡਿੰਗ ਆਪ ਤਿਆਰ ਕੀਤੀ ਤਾਂ ਕਰ।
ਹੂੰ ਅੱਛਾ ਸੰਦੀਪ ਜੀ, ਮੋਟਾ ਮੋਟਾ ਜਿਹਾ ਮੈਨੂੰ ਕੈਲਕੂਲੇਸ਼ਨ ਦੱਸੋ ਵੀ ਸਾਲ ਦਾ ਸੰਦੀਪ ਨੂੰ ਇਹ ਫਾਰਮ ਤੋਂ ਕਿੰਨਾ ਕੁ ਪੈਸਾ ਬਚਦਾ ਆ?
ਦੇਖੋ ਸਰ, ਮੇਰੇ ਫਾਰਮ ਤੇ ਕੁਆਟਰਲੀ ਦੇ ਹਿਸਾਬ ਨਾਲ ਮੈਂ ਚੱਲਦਾ ਹਾਂ, ਉਸੇ ਹਿਸਾਬ ਨਾਲ ਮੈਂ ਸਰਕਲ ਚਲਾਇਆ ਹੋਇਆ ਆਪਣਾ। ਤੇ ਸਾਲ ਦੇ ਵਿੱਚ ਅਸੀਂ ਮਤਲਬ ਲੱਖ ਰੁਪਏ ਮਹੀਨੇ ਦੀ ਮਤਲਬ ਅਸੀਂ ਐਵਰੇਜ ਕੱਢੀ ਹੈ, ਪੰਜਾਹ ਹਜ਼ਾਰ ਤੋਂ ਪੰਜਾਹ ਹਜ਼ਾਰ ਤੋਂ ਲੈ ਕੇ ਇੱਕ ਲੱਖ ਰੁਪਏ ਤੱਕ ਅਸੀਂ ਰੇਸ਼ੋ ਸਾਡਾ ਆਉਂਦਾ ਹੈ।
ਬਾਰਾਂ ਲੱਖ ਰੁਪਇਆ।
ਉਹਦੇ ਵਿੱਚ ਕਈ ਵਾਰੀ ਉੱਪਰ ਵੀ ਹੋ ਜਾਂਦਾ, ਨੀਚੇ ਵੀ ਹੋ ਜਾਂਦਾ, ਮਤਲਬ ਪੰਜਾਹ ਤੋਂ ਉੱਪਰ ਰਹਿੰਦਾ, ਲੱਖ ਦੇ ਵਿੱਚ ਰਹਿੰਦਾ।
ਠੀਕ ਹੈ। ਹੂੰ ਮਤਲਬ ਮੈਂ ਸਾਲ ਦਾ ਬਾਰਾਂ ਕੁ ਲੱਖ ਰੁਪਏ ਅੰਦਾਜ਼ਾ ਲਾ ਲਾਂ,
ਹਾਂਜੀ, ਮੋਟਾ ਮੋਟਾ ਤੁਸੀਂ ਦਸ ਤੋਂ ਬਾਰਾਂ ਲੱਖ ਰੁਪਏ ਆਰਾਮ ਨਾਲ ਨਿਕਲ ਜਾਂਦਾ।
ਬਾਰਾਂ ਲੱਖ ਰੁਪਇਆ ਸਾਲ ਦਾ।
ਹਾਂਜੀ, ਇਹ ਵੀ ਛੋਟੇ ਮਤਲਬ ਇੰਨਾ ਜ਼ਿਆਦਾ ਸਾਡਾ ਵੱਡਾ ਵੀ ਨਹੀਂ ਫਾਰਮ ਹੈਗਾ, ਠੀਕ ਠੀਕ ਜਿਹਾ ਹੀ ਹੈ, ਕਿਉਂਕਿ ਡੇਢ ਸੌ ਪਲੱਸ ਐਨੀਮਲ ਹੀ ਰਹਿੰਦਾ ਹਮੇਸ਼ਾ।
ਠੀਕ ਹੈ, ਠੀਕ ਹੈ।
ਜੇ ਲਾਰਜ ਸਕੇਲ ਤੇ ਕਰਨਗੇ ਤਾਂ ਉਸ ਹਿਸਾਬ ਨਾਲ ਫਿਰ ਪੈਸੇ।
ਤੇ ਡੇਢ ਸੌ ਪਲੱਸ ਦੇ ਵਿੱਚੋਂ ਤੁਸੀਂ ਬਾਰਾਂ ਲੱਖ ਰੁਪਇਆ ਸਾਲ ਦਾ ਕੱਢ ਰਹੇ ਹੋ, ਤੇ ਕਦੇ ਘਟਣ ਨਹੀਂ ਦਿੱਤਾ, ਐਵਰੇਜ ਰੱਖੀ ਡੇਢ ਸੌ ਰੱਖੀ ਹਮੇਸ਼ਾ।
ਹਾਂਜੀ, ਆਰਾਮ ਨਾਲ। ਹਾਂਜੀ
ਇਹ ਮਤਲਬ ਮੇਨਟੇਨ ਕਰਨਾ ਬਹੁਤ ਜ਼ਰੂਰੀ ਹੈ, ਮੈਨੇਜ ਕਰਨਾ ਬਹੁਤ ਜ਼ਰੂਰੀ ਹੈ ਵੀ ਜਿਹੜਾ ਇੱਕ ਵਾਰ ਜਾਨਵਰ ਤੁਹਾਡੇ ਕੋਲ ਕੁਆਂਟੀਟੀ ਦੇ ਵਿੱਚ ਆ ਗਿਆ ਉਦੋਂ ਘਟਣ ਨਾ ਦਿਓ।
ਹਾਂਜੀ, ਜੇ ਘਟਦਾ ਹੈ ਤਾਂ ਫਿਰ ਅਸੀਂ ਲੈ ਕੇ ਆਉਂਦੇ ਜੀ।
ਠੀਕ ਹੈ,
ਜਿੱਦਾਂ ਸਾਡੇ ਕੋਲ ਕੁਝ ਐਨੀਮਲ ਇੱਦਾਂ ਹੈ ਬਈ ਅਸੀਂ ਉਹ ਸੇਲ 'ਤੇ ਰੱਖੇ ਹੋਏ ਆ, ਉਹ ਸ਼ੈੱਡ ਸਾਡੇ ਕੋਲ ਮਤਲਬ ਪੋਰਸ਼ਨ ਬਣਾਏ ਹੋਏ ਆ ਅਲੱਗ-ਅਲੱਗ, ਉਹ ਅਸੀਂ ਸੇਲ ਕਰਨ ਤੋਂ ਬਾਅਦ ਅਸੀਂ ਇਮੀਡੀਏਟਲੀ ਉਹਦੇ ਵਿੱਚ ਹੋਰ ਜਾਨਵਰ ਐਡ ਕਰ ਦਿੰਦੇ
ਠੀਕ ਹੈ। ਅੱਛਾ, ਜਿਵੇਂ ਕਈ ਵਾਰੀ ਬਿਮਾਰੀਆਂ ਚੱਲ ਪੈਂਦੀਆਂ ਨੇ, ਉਹ ਬਿਮਾਰੀਆਂ ਤੋਂ ਫਿਰ ਕਿਵੇਂ ਬਚਾਅ ਕਰਦੇ ਹੋ?
ਹਾਂਜੀ।
ਜਾਂ ਮੈਂ ਜੇ ਗੱਲ ਕਰਾਂ ਵੀ ਤੁਹਾਡਾ ਜੇ ਬੱਚਾ ਕੋਈ ਜਾਂ ਐਨੀਮਲ ਬਿਮਾਰ ਹੁੰਦਾ ਆ ਤਾਂ ਦੂਜੇ ਨੂੰ ਕਿੰਨੀ ਛੇਤੀ ਬਿਮਾਰ ਕਰ ਦਿੰਦਾ ਆ ਉਹ ਨਾਲ ਦੇ ਨੂੰ?
ਹਾਂਜੀ। ਜੇ ਸਰ ਇੱਕ ਐਨੀਮਲ ਨੂੰ ਫੀਵਰ ਹੋ ਗਿਆ, ਮੰਨ ਲਓ ਸਪੋਜ਼ ਕਰੋ ਜੇ ਇੱਕ ਐਨੀਮਲ ਨੂੰ ਫੀਵਰ ਹੋਇਆ, ਜੇ ਅਸੀਂ ਦੋ ਦਿਨ ਨਾ ਗੌਰ ਕਰੀਏ, ਉਹਨੇ ਤਿੰਨ ਚਾਰ ਨੂੰ ਕਰ ਦੇਣਾ।
ਹੂੰ ਅੱਛਾ।
ਹਾਂਜੀ, ਕਿਉਂਕਿ ਇਹ ਇਕੱਠੇ ਪੈਂਦੇ ਆ, ਇੱਕੋ ਜਗ੍ਹਾ ਰਹਿਣਾ, ਵਿੱਚ ਅੰਦਰ ਹੀ ਰਹਿਣਾ ਹੈ, ਅਲੱਗ-ਅਲੱਗ ਨਹੀਂ ਪੈਂਦੇ, ਤੇ ਉਹਨੇ ਦੋ ਤਿੰਨ ਨੂੰ ਨਾਲ ਬਿਮਾਰ ਕਰ ਦੇਣਾ।
ਠੀਕ ਹੈ, ਠੀਕ ਹੈ। ਤੁਹਾਡੀ ਵੈਕਸੀਨੇਸ਼ਨ ਕਿੰਨੀ ਕੁ ਮਹਿੰਗੀ ਹੈ ਇਹਨਾਂ ਦੀ?
ਵੈਕਸੀਨੇਸ਼ਨ ਤਾਂ ਸਰ ਇਸ ਟਾਈਮ ਤਾਂ ਬੜੀ ਮਹਿੰਗੀ ਹੈ।
ਅੱਛਾ, ਆਪ ਹੀ ਕਰਦੇ ਹੋ ਫਿਰ?
ਹਾਂਜੀ, ਆਪ ਹੀ ਕਰਦੇ।
ਤੇ ਜੇ ਜਿਹੜੇ ਡਾਕਟਰ ਵਗੈਰਾ ਹੁੰਦੇ ਨੇ?
ਨਹੀਂ ਨਹੀਂ, ਉਹ ਤਾਂ ਸਰ ਫਿਰ ਫਿਰ ਤਾਂ ਮਤਲਬ ਜੇ ਅਸੀਂ ਡਾਕਟਰ ਨੂੰ ਬੁਲਾ ਕੇ ਕਰੀਏ ਫਿਰ ਤਾਂ ਉਹ ਇੱਕ ਟੀਕਾ ਲਾਉਂਦੇ ਜੀ ਪੰਜ ਸੌ ਰੁਪਏ ਲੈ ਜਾਂਦੇ।
ਅੱਛਾ, ਤੇ ਊਂ ਦਵਾਈ ਉਹਨਾਂ ਦੀ ਨਹੀਂ ਹੋਣੀ?
ਹਾਂਜੀ। ਨਹੀਂ ਜੀ, ਦਵਾਈ ਚਾਲੀ ਰੁਪਏ ਪੰਜਾਹ ਰੁਪਏ ਦੀ ਵੈਕਸੀਨ ਆ ਜਾਂਦੀ ਹੈ ਆਰਾਮ ਨਾਲ, ਤੁਸੀਂ ਆਰਾਮ ਨਾਲ ਚਾਰ ਪੰਜ ਜਾਨਵਰਾਂ ਨੂੰ ਆਰਾਮ ਨਾਲ ਲਾ ਸਕਦੇ
ਠੀਕ ਹੈ, ਠੀਕ ਹੈ। ਅੱਛਾ ਸੰਦੀਪ ਜੀ, ਮੇਰਾ ਆਖਰੀ ਸਵਾਲ ਹੈ। ਬਹੁਤ ਸਾਰੇ ਆਪਾਂ ਪਹਿਲਾਂ ਗੱਲ ਕੀਤੀ ਕਿ ਫਾਰਮ ਬੰਦ ਹੋਏ ਹੈ ਨਾ, ਬਹੁਤ ਸਾਰੇ ਫਾਰਮਰ ਇਹ ਕਹਿੰਦੇ ਨੇ ਕਿ ਘਾਟੇ ਦਾ ਸੌਦਾ ਆ।
ਜੀ। ਹਾਂਜੀ
ਸੰਦੀਪ ਦਸ ਸਾਲ ਦਾ ਤਜਰਬਾ, ਸੰਦੀਪ ਨੂੰ ਘਾਟਾ ਵੀ ਪੈ ਗਿਆ ਦਸ ਅੱਠ ਦਸ ਲੱਖ ਦਾ, ਸੰਦੀਪ ਨੇ ਕੰਮ ਸ਼ੁਰੂ ਵੀ ਕਰ ਲਿਆ।
ਹਾਂਜੀ।
ਉਹ ਫਾਰਮਰ ਆਪਦੇ ਆਪ ਨੂੰ ਸਟੇਬਲ ਕਿਵੇਂ ਰੱਖਣ? ਸਵਾਲ ਤਾਂ ਇਹ ਹੈ ਵੀ ਸਿੱਧੀ ਜਿਹੀ ਗੱਲ ਹੈ, ਉਹ ਸੁਨੇਹਾ ਚਾਹੁੰਦੇ ਆ ਵੀ ਇਹ ਫਾਰਮ ਦੇ ਵਿੱਚੋਂ ਕਿਵੇਂ ਪੈਸਾ ਕਮਾ ਕੇ ਬਚਾ ਕੇ ਕਿਵੇਂ ਸਟੇਬਲ ਰੱਖਿਆ ਜਾ ਸਕਦਾ ਹੈ?
ਜੀ। ਸਟੇਬਲ ਸਰ ਇਹਦੇ ਵਿੱਚ ਸਭ ਤੋਂ ਪਹਿਲਾਂ ਤੁਸੀਂ ਆਪਣਾ ਫੀਡ ਦਾ ਮੈਨੇਜਮੈਂਟ ਪ੍ਰੋਪਰ ਰੱਖੋ, ਐਨੀਮਲ ਆਪਣੇ ਫਾਰਮ 'ਤੇ ਘੱਟ ਨਾ ਰੱਖੋ। ਸਾਡੇ ਕੋਲ ਕਈ ਬੰਦੇ ਆਉਂਦੇ, ਉਹ ਕਹਿੰਦੇ ਜੀ ਅਸੀਂ ਵੀਹ ਐਨੀਮਲਾਂ ਤੋਂ ਸ਼ੁਰੂ ਕਰਨਾ ਹੈ। ਉਸ ਤੋਂ ਬਾਅਦ ਜੇ ਤੁਸੀਂ ਵੀਹ ਐਨੀਮਲਾਂ ਤੋਂ ਸ਼ੁਰੂ ਕਰ ਰਹੇ ਹੈ, ਜਿੱਦਾਂ ਮੈਂ ਅਠਾਰਾਂ ਐਨੀਮਲਾਂ ਤੋਂ ਸ਼ੁਰੂ ਕੀਤਾ ਸੀਗਾ, ਉਸ ਤੋਂ ਬਾਅਦ ਮੈਂ ਗਰੋਥ ਫੜੀ ਹੈ, ਪਰ ਉਹਦੇ ਵਿੱਚ ਤੁਸੀਂ ਸਿਰਫ ਵੀਹ ਐਨੀਮਲਾਂ ਤੋਂ ਸਟਾਰਟ ਕਰਕੇ ਗਰੋਥ ਨਹੀਂ ਲੈ ਸਕਦੇ।
ਜੀ। ਹੂੰ
ਉਹਦੇ ਵਿੱਚ ਫਿਰ ਤੁਹਾਨੂੰ ਪੈਸੇ ਔਰ ਐਡ ਕਰਨ ਪੈਣਗੇ, ਤਾਂ ਫਿਰ ਤੁਸੀਂ ਗਰੋਥ ਲੈ ਸਕਦੇ।
ਠੀਕ ਹੈ,
ਅਤੇ ਦੂਜੀ ਗੱਲ ਇਹ ਹੈ, ਤੁਸੀਂ ਆਪਣੇ ਫਾਰਮ ਦੇ ਉੱਤੇ ਕਿਸੇ ਵੀ ਅਨਨੋਨ ਬੰਦੇ ਨੂੰ ਐਂਟਰੀ ਨਾ ਦਿਓ।
ਐਂਟਰੀ ਨਾ ਦਿਓ।
ਜਿਹੜੇ ਬੰਦੇ ਨੇ ਕੁਛ ਲੈਣਾ ਨਹੀਂ ਹੈ, ਦੇਣਾ ਨਹੀਂ ਹੈ, ਉਹਨੂੰ ਫਾਰਮ 'ਤੇ ਨਾ ਆਉਣ ਦਿਓ।
ਠੀਕ ਹੈ।
ਦਵਾਈ ਬੂਟੀ ਦਾ ਪੂਰਾ ਧਿਆਨ ਰੱਖੋ, ਸਪਰੇਹਾਂ ਦਾ ਪੂਰਾ ਧਿਆਨ ਰੱਖੋ, ਮੱਖੀ ਮੱਛਰ ਦਾ, ਤਾਂ ਫਿਰ ਤੁਹਾ ਤੁਹਾਡੀ ਜਾਨ ਬਚ ਸਕਦੀ ਹੈ।
ਹੂੰ ਸੋ ਸੰਦੀਪ ਜੀ ਨੇ ਅਸੀਂ ਕਹਿ ਦਈਏ ਕਿ ਬਹੁਤ ਅਣਮੁੱਲੀ ਜਾਣਕਾਰੀ ਜਿਹੜੀ ਕਿ ਆ ਆਪਣੇ ਦਸ ਸਾਲ ਦੇ ਤਜਰਬੇ ਚੋਂ ਸਾਡੇ ਨਾਲ ਤੁਹਾਡੇ ਨਾਲ ਸਾਂਝੀ ਕੀਤੀ ਹੈ। ਦੋਸਤੋ, ਅਜਿਹੀਆਂ ਇੰਟਰਵਿਊਜ਼, ਅਜਿਹੇ ਤਜਰਬੇ ਭਰੀਆਂ ਵੀਡੀਓਜ਼ ਲੈ ਕੇ ਆਉਂਦੇ ਰਹਾਂਗੇ। ਜੇਕਰ ਤੁਹਾਡੇ ਹਜੇ ਵੀ ਕੋਈ ਸਵਾਲ ਹੈਗੇ ਨੇ ਤਾਂ ਤੁਸੀਂ ਸਾਨੂੰ ਕਮੈਂਟ ਬਾਕਸਾਂ ਦੇ ਵਿੱਚੋਂ ਸਵਾਲ ਦੱਸ ਸਕਦੇ ਹੋ। ਅਸੀਂ ਉਹਨਾਂ ਸਵਾਲਾਂ ਦਾ ਨਿਤਾਰਾ ਵੀ ਕਰਨ ਦੀ ਕੋਸ਼ਿਸ਼ ਕਰਾਂਗੇ, ਉਹਨਾਂ ਦੇ ਹੱਲ ਲੱਭਣ ਦੀ ਕੋਸ਼ਿਸ਼ ਕਰਾਂਗੇ। ਪਰ ਇੱਕ ਉਪਰਾਲਾ ਸਾਨੂੰ ਸਭ ਨੂੰ ਰਲ ਮਿਲ ਕੇ ਕਰਨਾ ਚਾਹੀਦਾ ਹੈ ਕਿ ਪੰਜਾਬ ਦਾ ਜਿਹੜਾ ਕਿਸਾਨ ਇਸ ਵਕਤ ਨਿਘਾਰ 'ਚ ਚਲਾ ਗਿਆ, ਪੰਜਾਬ ਦਾ ਜਿਹੜੇ ਸਿੱਧੇ ਤੌਰ ਤੇ ਕਹਿ ਦਈਏ ਕਿ ਰੁਜ਼ਗਾਰ ਦੇ ਖੇਤਰ ਦੇ ਵਿੱਚ ਕਿਤੇ ਨਾ ਕਿਤੇ ਕਮੀ ਆਈ ਹੋਈ ਆ, ਤੇ ਉਹਨਾਂ ਨੂੰ ਉਸ ਚੀਜ਼ ਨੂੰ, ਪੰਜਾਬ ਦੀ ਖੇਤੀ ਨੂੰ, ਪੰਜਾਬ ਦੇ ਕਿਸਾਨਾਂ ਨੂੰ ਤੇ ਪੰਜਾਬ ਦੇ ਰੁਜ਼ਗਾਰ ਨੂੰ ਅਸੀਂ ਇਹਨਾਂ ਸੈਕਟਰਾਂ ਦੇ ਵਿੱਚੋਂ ਦੁਬਾਰਾ ਉਭਾਰ ਸਕਦੇ ਹਾਂ। ਉਹਦੇ ਲਈ ਆਪਾਂ ਨੂੰ ਸਭ ਨੂੰ ਰਲ ਕੇ ਕੰਮ ਕਰਨ ਦੀ ਲੋੜ ਹੈ ਤੇ ਸਾਡੀ ਇਹ ਪਹਿਲ ਹਮੇਸ਼ਾ ਜਾਰੀ ਰਹੂਗੀ। ਜੁੜੇ ਰਹੋ Rozana Spokesman ਟੀਵੀ ਦੇ ਨਾਲ। ਮੈਂ ਸੁਰਖਾਬ ਆਪਣੇ ਸਹਿਯੋਗੀ ਹਰਪਾਲ ਦੇ ਨਾਲ, Rozana Spokesman, ਖਰੜ।